ਤੇ ਪਿਓਰ ਚ ਤਾਂ ਇੱਥੇ ਵਾਲਾਂ ਤੋਂ ਤੇ ਮੂੰਹ ਤੋਂ ਪਤਾ ਲੱਗਣਾ ਜੀ ਇਹਨਾਂ ਨੂੰ।
ਅੱਛਾ,
ਵਾਲੀ ਗੱਲ ਇਹਨਾਂ ਨੂੰ ਐਡੀ ਛੇਤੀ ਮਹਾਰਾਜ ਦੀ ਕਿਰਪਾ ਨਾਲ ਕੋਈ ਹੁੰਦੀ ਨਹੀਂ ਬਿਮਾਰੀ ਵਾਲਾ ਕੰਮ।
ਇਹ ਬਿਮਾਰੀ ਤਾਂ ਹੈ ਹੀ ਨਹੀਂ।
ਨਹੀਂ ਨਹੀਂ ਨਹੀਂ, ਐਡਾ ਨਹੀਂ ਕੋਈ ਚੱਕਰ। ਤੇ ਜੇ ਕਿਸੇ ਨੇ ਘਰੇ ਰੱਖਣੀਆਂ, ਮੇਰੇ ਵੀਰ ਨੇ ਚਾਹੁੰਦਾ ਫਾਰਮ ਨੂੰ ਘਰੇ ਵੀ ਪਾਉਣਾ, ਘਰੇ ਵੀ ਕਾਮਯਾਬ ਆ ਪੂਰੀਆਂ ਇਹ।
ਠੀਕ ਹੈ। ਹੂੰ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਦਾ, ਸਵਾਗਤ ਆ ਆਪਣੀ ਅੱਜ ਦੀ ਨਵੀਂ ਵੀਡੀਓ ਵਿੱਚ।
ਸਤਿ ਸ੍ਰੀ ਅਕਾਲ ਬਾਈ।
ਅੱਜ ਬਾਈ ਆਪਾਂ ਦਰਸ਼ੀ ਦੇ ਘਰੇ ਪਹੁੰਚੇ ਸੀ ਬਾਈ ਦੇ ਲੱਖੇ ਵਾਲੇ ਦੇ, ਤੇ ਇਹਦੀਆਂ ਬਾਈ ਦੀਆਂ ਭੇਡਾਂ ਦਿਖਾਵਾਂਗੇ ਤੇ ਭੇਡਾਂ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਆ ਵੀਡੀਓ ਦੇ ਵਿੱਚ ਮਿਲ ਜੂ, ਕਿਉਂਕਿ ਬਾਈ ਬਹੁਤ ਪੁਰਾਣਾ ਤੇ ਪੂਰੇ ਪੰਜਾਬ ਦੇ ਵਿੱਚ ਜੇ ਭੇਡਾਂ ਦੀ ਗੱਲ ਹੋਈ ਹੋਵੇ ਤਾਂ ਬਾਈ ਦਾ ਨਾਂ ਪਹਿਲੇ ਨੰਬਰ ਤੇ ਆਉਂਦਾਗਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਜੀ?
ਹਾਂਜੀ, ਸਤਿ ਸ੍ਰੀ ਅਕਾਲ ਬੇਬੇ।
ਧੰਨਵਾਦ। ਹਾਂ, ਧੰਨਵਾਦ।
ਤੇ ਪਹਿਲਾਂ ਇੱਕ ਵਾਰੀ ਊਂ ਤਾਂ ਮੈਂ ਪਿੰਡ ਦੱਸਤਾ ਹਨਾ ਵੀ ਲੱਖਾ ਗਾ, ਤੇ ਬਾਕੀ ਇੱਕ ਵਾਰੀ ਲੋਕੇਸ਼ਨ ਸਮਝਾ ਦੇ ਸਾਰੀ ਵੀ ਪਿੰਡ ਕਿੱਥੇ ਜੇ ਰਹਿ ਗਿਆ ਆਪਣਾ।
ਹਾਂਜੀ ਹਾਂਜੀ ਹਾਂਜੀ। ਇਹ ਆਪਣਾ ਪਿੰਡ ਹੈਗਾ ਲੁਧਿਆਣੇ ਜ਼ਿਲ੍ਹੇ ਦਾ ਲੱਖਾ ਪਿੰਡ ਆ, ਠੂਰ ਦੇ ਕੋਲੇ ਆ, ਤੇ ਜਗਰਾਉਂ ਆਪਣੀ ਤਹਿਸੀਲ ਆ, ਤੇ ਜ਼ਿਲ੍ਹਾ ਲੁਧਿਆਣਾ ਆਪਣਾ।
ਹੂੰ ਹੂੰ ਠੀਕ ਹੈ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ ਹੈ।
ਹਾਂ ਹਾਂ, ਜ਼ਿਲ੍ਹਾ ਲੁਧਿਆਣਾ।
ਠੀਕ ਹੈ, ਤੇ ਇੱਕ ਵਾਰੀ ਸ਼ੁਰੂ ਦੇ ਵਿੱਚ ਹੀ ਨੰਬਰ ਬੋਲ ਦੇ ਬਾਈ, ਕਈ ਵਾਰੀ ਨੰਬਰ ਮੰਗਦੇ ਹੁੰਦੇ ਆ ਨਾ ਬਾਈ।
ਨੰਬਰ ਆ, ਹਾਂ ਹਾਂ, ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਚੌਵੀ ਉਨਾਨਵੇਂ ਛੇ ਬਾਨਵੇਂ, ਅਠਾਨਵੇਂ ਸੱਤ ਚੌਵੀ ਉਨਾਨਵੇਂ ਛੇ ਬਾਨਵੇਂ।
ਹੂੰ ਠੀਕ ਹੈ, ਠੀਕ ਹੈ। ਲਓ ਬਾਈ ਇਹ ਨੰਬਰ ਆ ਬਾਈ ਦਾ।
ਹਾਂਜੀ ਹਾਂਜੀ, ਜਦੋਂ ਮਰਜ਼ੀ, ਬਾਕੀ ਤੁਹਾਡੇ ਕੋਲ ਹੈ।
ਤੇ ਹਾਂ, ਤੇ ਬਾਕੀ ਬਾਈ ਜਿਹੜਾ ਇਹ ਭੇਡਾਂ ਦਾ ਕੰਮ ਆ, ਇਹ ਸ਼ੁਰੂ ਤੋਂ ਆ ਜਾਂ ਪਹਿਲਾਂ ਬੱਕਰੀਆਂ ਰੱਖੀਆਂ ਹੁੰਦੀਆਂ ਸੀ?
ਹੂੰ। ਹਾਂਜੀ ਹਾਂਜੀ। ਨਹੀਂ ਨਹੀਂ ਭਾਈ, ਬੱਕਰੀਆਂ ਵੀ ਨਹੀਂ, ਪਹਿਲਾਂ ਆਪਣੇ ਤਾਂ ਤੀਜੀ ਪੀੜ੍ਹੀ ਹੋ ਗਈ ਜੀ ਪੂਰੀ।
ਇਹ ਤੀਜੀ ਪੀੜ੍ਹੀ ਹੋ ਗਈ।
ਹਾਂ, ਤੀਜੀ ਪੀੜ੍ਹੀ ਭੇਡਾਂ ਨੂੰ ਹੋ ਗਈ।
ਹੂੰ
ਬਾਕੀ ਬੱਕਰੀਆਂ ਲਿਆ ਦੇ ਕੇ ਵੇਚ ਬੂਚਦੇ ਹੈਗੇ ਆਪਾਂ, ਤੇ ਪੰਜ ਚਾਰ ਘਰੇ ਵੀ ਰੱਖ ਲਈਦੀਆਂ, ਪਰ ਬਾਕੀ ਸਾਡਾ ਭੇਡਾਂ ਦਾ ਸ਼ੌਂਕ ਥੋੜ੍ਹਾ ਜਿਹਾ ਵੱਧ ਆ।
ਅੱਛਾ। ਹੂੰ ਜਾਂ ਭੇਡਾਂ ਦਾ ਸ਼ੌਂਕ ਵੱਧ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਭੇਡਾਂ 'ਚ ਤੀਜੀ ਪੀੜ੍ਹੀ ਹੋ ਗਈ।
ਭੇਡਾਂ ਸਾਰੇ, ਹਾਂ ਹਾਂ, ਭੇਡਾਂ 'ਚ ਤੀਜੀ ਹੋ ਗਈ।
ਤੇ ਜਿਵੇਂ ਬਈ ਹਨਾ ਤੁਹਾਡਾ ਨਾਂ ਗਾ ਜਿਹੜਾ ਇਹ ਪੂਰੇ ਪੰਜਾਬ 'ਚ ਮਸ਼ਹੂਰ ਆ ਵੀ ਭੇਡਾਂ ਜਾਮਣਾਪੁਰੀ ਭੇਡਾਂ ਦੇ ਨਾਂ ਤੇ ਹਨਾ, ਵੀ ਜੇ ਜਾਮਣਾਪੁਰੀ ਦੀ ਗੱਲ ਚੱਲਦੀ ਤਾਂ ਅਗਲਾ ਕਹਿੰਦਾ ਵੀ ਦਰਸ਼ੀ ਲਵੇ ਚੱਲੋ ਲੱਖੇ ਵਾਲੇ ਕੋਲੇ।
ਹਾਂ ਹਾਂਜੀ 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 ਹਾਂਜੀ।
ਤਾਂ ਇਹ ਕੀ ਕਾਰਨ ਆ ਬਈ ਵੀ ਜਿਵੇਂ ਭੇਡਾਂ ਦੀ ਨਸਲ ਸੁਧਾਰੀ ਆ ਜਾਂ ਵੀ ਤੁਹਾਡੀਆਂ ਚੈਂਪੀਅਨ ਬਣੀਆਂ ਨੇ ਭੇਡਾਂ ਜਾਂ ਕਿਵੇਂ?
ਇਹ ਹਾਂਜੀ, ਚੈਂਪੀਅਨ ਵੀ ਬਣ ਗਿਆ, ਬਹੁਤ ਸਾਰੇ ਮੇਲੇ ਵੀ ਜਿੱਤੇ ਵੇ ਆ।
ਹੂੰ
ਤੇ ਬਾਕੀ ਉਹ ਆ, ਪਹਿਲਾਂ ਮੇਰੇ ਕੋਲੇ ਤਿੰਨ ਚਾਰ ਸੌ ਭੇਡ ਕਾਲੀ ਕਜਲੀ ਹੁੰਦੀ ਸੀ, ਉਹਨਾਂ ਨਾਲੋਂ ਨਾ ਇਹਨਾਂ ਨੂੰ ਥੋੜ੍ਹਾ ਜਿਹਾ ਬੱਚਿਆਂ ਦਾ ਤੇ ਬੱਚਿਆਂ ਦੀ ਵਧਾ ਚ ਹੋ ਗਿਆ, ਫਰਕ ਪੈ ਗਿਆ, ਤੇ ਬੱਚੇ ਜਣੀ ਨਸਲ ਨਾਲ ਵਿਕਣ ਲੱਗ ਗਏ।
ਅੱਛਾ। ਹੂੰ ਅੱਛਾ,
ਬਾਕੀ ਨਸਲ ਦੇ ਨਾਲ ਹੁਣ ਆਪਾਂ ਉਹ ਸੋਧ ਕਰਕੇ ਨਸਲ ਪੂਰੀ ਜਮਨਾ ਪੂਰੀ ਪਿਓਰ ਚ ਲਿਆਂਦੀ ਆ ਇਹ। ਹਾਂ ਹਾਂ ਹਾਂ, ਸੋਧ ਕਰ ਕਰਕੇ ਬੱਚੇ ਜਣੀ ਪਸ਼ੂ ਚੰਗੇ ਰੱਖ ਕੇ ਪੂਰੇ ਸੋਧ ਨਾ ਕਰੇ ਆ ਜੀ।
ਠੀਕ ਹੈ, ਵੀ ਤੁਸੀਂ ਸੋਧ ਕੀਤੀ ਇਹਨਾਂ 'ਚ। ਹੂੰ ਅੱਛਾ, ਤੇ ਹੁਣ ਸੂਈਆਂ ਹੋਈਆਂ ਨੇ ਬਈ ਭੇਡਾਂ ਫਿਰ ਆਪਣੀਆਂ?
ਹਾਂ ਜੀ ਹਾਂ। ਹਾਂ, ਬਸ ਆ ਦੋ ਦੋ ਬੱਚੇ ਆ, ਸੂਈ ਜਾਂਦੀਆਂ ਵਿੱਚ ਸੂਣ ਵਾਲੀਆਂ ਤੇ।
ਠੀਕ ਆ, ਕਿੰਨੀਆਂ ਭੇਡਾਂ ਦੇ ਕੰਮ ਕਰਦੇ ਹੋ ਬਈ ਹੁਣ?
ਹਾਂ, ਹੁਣ ਆਪਣੇ ਕੋਲ ਹੈਗੇ ਅੱਸੀ ਨੱਬੇ ਪਸ਼ੂ।
ਅੱਸੀ ਨੱਬੇ ਪਸ਼ੂ ਨੇ।
ਹਾਂ ਹਾਂ ਜੀ ਹਾਂ।
ਠੀਕ ਆ, ਤੇ ਬਾੜੇ ਦੋ ਨੇ ਹਨਾ ਤੁਹਾਡੇ?
ਹਾਂ, ਬਾੜੇ ਦੋ ਆ, ਅੱਧਾ ਮਾਲ ਇੱਧਰ ਸੂਇਆ ਵਾ, ਬਾਕੀ ਉੱਧਰ ਆ।
ਹੂੰ ਅੱਛਾ, ਠੀਕ ਹੈ।
ਹੂੰ। ਆ ਕੋਟੀ ਲਾ ਦੇ ਇਹਦੇ ਬਸ। ਹਾਂ
ਤੇ ਬਾਕੀ ਬਈ ਆਹ ਫਾਰਮ ਆ ਬਾਈ ਦਾ, ਭੇਡਾਂ ਦਾ ਬਾੜਾ ਗਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਹਨਾਂ ਦੀ ਸਾਂਭ ਸੰਭਾਲ ਬੱਕਰੀਆਂ ਤੋਂ ਸੌਖੀ ਹੁੰਦੀ ਆ?
ਬੱਕਰੀਆਂ ਤੋਂ ਬਾਹਲੀ ਸਖਾਲੀ ਆ ਬਾਈ।
ਅੱਛਾ।
ਬੱਕਰੀਆਂ ਦਾ ਨੀਰਾ ਦਾਣਾ ਵੀ ਭਾਵੇਂ ਹੋਰ ਇਹਨਾਂ ਨੂੰ, ਮਤਲਬ ਨੀਰਾ ਚਾਰਾ ਪਾਈ ਚੱਲ, ਤੇ ਹੋਰ ਕੋਈ ਚੱਕਰ ਨਹੀਂ ਇਹਦਾ।
ਹੂੰ
ਜਿੰਨਾ ਮਰਜ਼ੀ ਸਾਂਭ ਲਓ, ਬੱਚੇ ਦੋ ਦੋ ਦਿੰਦੀਆਂ।
ਹੂੰ
ਬੱਕਰੀ ਨੂੰ ਪੂਰੇ ਅੱਜ ਦੀ ਘੜੀ ਸਾਡੇ ਕੋਲੇ ਤਾਂ ਚੱਲ ਬੱਕਰੀਆਂ ਵਾਲੇ ਆਪਦੀ ਜਗ੍ਹਾ ਤੇ ਆ, ਆਪਾਂ ਆਪਦੀ ਜਗ੍ਹਾ ਤੇ ਸਹੀ ਆ।
ਹੂੰ ਠੀਕ ਹੈ। ਤੇ ਫਿਰ ਘਰ ਦਾ ਪਰਿਵਾਰ ਦਾ ਪੂਰਾ ਸਾਥ ਮਿਲਦਾ ਬਾਈ?
ਹਾਂ, ਪੂਰਾ ਪੂਰਾ ਜੀ, ਜਵਾਕ ਵੀ ਆਪੋ ਆਪਣਾ ਕੰਮ ਕਰਦੇ ਆ, ਚੱਲ ਆਪਣੀਆਂ ਨੂੰਹਾਂ ਤੋਂ ਤੇ ਘਰੋਂ ਆ ਨਾਲ ਮੇਰੇ, ਤੇ ਪੂਰਾ ਜੇ ਕਿਤੇ ਬਾਹਰ ਅੰਦਰ ਜਾਈਦਾ ਨੀਰਾ ਚਾਰਾ ਪਾਉਂਦੇ ਆ, ਆਪਦਾ ਆਪ ਸਾਂਭਦੇ ਆ ਪੂਰਾ।
ਹੂੰ ਅੱਛਾ। ਆਂਟੀ ਤੁਹਾਡਾ ਕੀ ਨਾਂ ਹੈਗਾ ਜੀ?
ਹਾਂਜੀ, ਮੇਰਾ ਨਾਮ ਅਮਰਜੀਤ ਕੌਰ।
ਤੁਸੀਂ ਵੀ ਭੇਡਾਂ ਸਾਂਭਦੇ ਹੋ ਜੀ ਨਾਲ?
ਹਾਂਜੀ ਹਾਂ, ਮੈਨੂੰ ਤਾਂ ਬਾਹਲਾ ਸ਼ੌਂਕ ਆ ਭੇਡਾਂ ਬੱਕਰੀਆਂ ਦਾ,
ਹਾਂ
ਹਾਂ ਹਾਂ।
ਤੇ ਪਹਿਲਾਂ ਬੱਕਰੀਆਂ ਸੀਗੀਆਂ ਤੇ ਹੁਣ ਸਾਡੇ ਕੋਲ ਭੇਡਾਂ ਗੀਆਂ,
ਹਾਂ ਹਾਂ ਪੂਰਾ ਜੀ, ਨਹੀਂ ਕੋਈ ਚੱਕਰ।
ਅੱਛਾ।
ਹਾਂ ਹੂੰ
ਤੇ ਆਪਾਂ ਦਾ ਵੀ ਫੁੱਲ ਆ ਸ਼ੌਂਕ ਇਹਨਾਂ ਦਾ, ਕਿਉਂ ਇਹਨਾਂ 'ਚ ਹੀ ਬਣਿਆ ਸਾਰਾ ਕੁਛ, ਇਹਨਾਂ 'ਚ ਹੀ ਬਣਾਇਆ ਆਪਾਂ।
ਹੂੰ ਤੇ ਜਿਵੇਂ ਬਾਹਰ ਇਹ ਸਾਂਭਦੇ ਹੋ, ਘਰੇ ਤੁਸੀਂ ਸਾਂਭਦੇ ਹੋ?
ਹੂੰ ਹਾਂ, ਘਰੇ ਜੀ, ਘਰੇ ਪੂਰਾ ਸਾਥ ਦਿੰਦੇ ਆ ਆਪਣਾ।
ਅੱਛਾ।
ਜਵਾਕੜੀਆਂ ਵੀ ਆਪਣੇ ਨਾਲ, ਨੂੰਹਾਂ ਵੀ ਪੱਠੇ ਪਾਉਂਦੀਆਂ ਜੇ ਕਿਤੇ ਕੰਮ ਧੰਦਾ ਹੋ ਜੇ,
ਠੀਕ ਹੈ।
ਜੇ ਹੁਣ ਸਾਰੇ ਜਾਣੇ ਰਲ ਕੇ ਕੰਮ ਕਰਾਂਗੇ ਵੀਰੇ ਫੇਰ ਹੀ ਆ
ਕੋਈ ਚੱਕਰ ਹੀ ਨਹੀਂਗਾ। ਹੂੰ ਹੂੰ
ਹੂੰ
ਹੈ।
ਇਹਨੂੰ ਸਤੇਰੀ ਚੱਕ ਕਿੱਧਰ ਦੀ ਹੋਵੇ।
ਜੇ ਹੁਣ ਆਪਾਂ ਕੰਮ ਹੀ ਨਾ ਕਰਾਂਗੇ ਤਾਂ ਭੁੱਖੇ ਤਾਂ ਫਿਰ ਆਪੇ ਹੀ ਮਰਾਂਗੇ ਕਿ ਨਹੀਂ?
ਹੂੰ
ਤੇ ਜੇ ਕਮਾਈ ਕਰਨੀ ਪੈਂਦੀ ਹੁੰਦੀ ਹੈ, ਜੇ ਬੰਦਾ
ਸਹੀ ਗੱਲ ਆ।
ਹੂੰ
ਰੱਜ ਕੇ ਖਾਣਾ, ਇਹਨਾਂ ਨੂੰ ਮਿਹਨਤ ਕਰੋ ਤੇ
ਹੂੰ
ਕੋਟੀ ਲਾ ਦੇ।
ਫੇਰ ਹੀ ਫਾਇਦਾ ਆਪਾਂ ਨੂੰ। ਜੇ ਹੁਣ ਇਕੱਲੇ ਬੰਦੇ ਦੇ ਸਿਰ ਤੇ ਛੱਡ ਦਈਏ, ਬੰਦਾ ਨਹੀਂ ਇਕੱਲਾ ਕਰ ਸਕਦਾ।
ਠੀਕ ਹੈ।
ਹੁਣ ਬਾਹਰੋਂ ਕਰਨਾ, ਪਰਿਵਾਰ ਦਾ ਸਾਥ ਆ।
ਵੀ ਪਰਿਵਾਰ ਦਾ ਸਾਥ ਜ਼ਰੂਰੀ ਆ ਨਾ ਕੋਈ ਵੀ ਕੰਮ ਹੋਵੇ।
ਹਾਂ ਜੀ, ਹਾਂ। ਹੂੰ ਪਰਿਵਾਰ ਕਰਨਾ ਪੈਂਦਾ ਜੀ, ਪਰਿਵਾਰ ਦੇ ਨਾਲ ਹੀ ਫਿਰ ਆਪਾਂ ਸਾਰੇ ਆ, ਇਕੱਲਾ ਬੰਦਾ ਤਾਂ ਕੀ ਕਰੂ।
ਠੀਕ ਹੈ।
ਹੁਣ ਪਰਿਵਾਰ ਨਾਲ ਕਰਦਾ, ਪਰਿਵਾਰ ਨਾਲ ਸਾਥ ਆ।
ਹੂੰ
ਬਾਕੀ ਸਾਡਾ ਆਪਾਂ ਦਾ ਵਿੱਚ ਮਹਾਰਾਜ ਦੀ ਕਿਰਪਾ ਨੌ ਆ ਬੰਦਿਆਂ ਨਾਲ, ਸਾਰਿਆਂ ਨਾਲ, ਇੱਕ ਦੂਜੇ ਨਾਲ, ਸਾਰਿਆਂ ਨਾਲ ਆਪਣੇ ਲੈਸਨ ਆ, ਕੋਈ ਇਹੋ ਜਿਹੀ ਗੱਲ ਨਹੀਂ, ਨਾ ਕੋਈ ਕਿਸੇ ਨਾਲ ਗੱਲਬਾਤ ਆ ਨਾ।
ਹੂੰ ਤੇ ਤੇ ਬਾਈ ਦਰਸ਼ੀ, ਜਿਹੜੀ ਆਪਣੀ ਭੇਡ ਹੁੰਦੀ ਹੈ ਜਾਮਣਾਪੁਰੀ, ਇਹਦੀ ਐ ਵੀ ਪਿਓਰ ਭੇਡ ਦੇਖਣੀ ਹੋਵੇ ਤਾਂ ਕੀ ਕੀ ਨਿਸ਼ਾਨੀਆਂ ਹੁੰਦੀਆਂ ਨੇ, ਦੱਸੀਏ ਮਾੜੀਆਂ ਜੀ ਉਹ?
ਹਾਂਜੀ ਹਾਂਜੀ, ਆ ਜਾਓ ਜੀ, ਦੱਸ ਦੇਣੇ ਉਹਨੂੰ ਬਾਹਰ ਬੱਕਰੇ ਦੇ ਪਰੇ।
ਆਜੋ ਤੁਹਾਨੂੰ ਨਿਸ਼ਾਨੀਆਂ ਦੱਸਦੇ ਆ ਬਾਈ ਜਾਮਣਾਪੁਰੀ ਭੇਡ ਦੀਆਂ ਵੀ ਕੀ ਕੀ ਨਿਸ਼ਾਨੀਆਂ ਹੁੰਦੀਆਂ ਨੇ ਉਹ।
ਹੂੰ ਹੂੰ ਆਪਣਾ ਬਰੀਡਰ ਆ ਪਹਿਲੇ ਚਾਰ ਦੰਦ ਆ।
ਅੱਛਾ, ਇਹ ਬਰੀਡਰ ਆਪਣਾ ਹੈ,
ਹਾਂਜੀ ਹਾਂ, ਚਾਰ ਦੰਦ ਬੱਚਾ।
ਚਾਰ ਦੰਦ ਹੈ।
ਹਾਂ, ਅਦੇ ਪਿਓਰ ਚ ਤਾਂ ਇੱਥੇ ਵਾਲਾਂ ਤੋਂ ਤੇ ਮੂੰਹ ਤੋਂ ਪਤਾ ਲੱਗਣਾ ਜੀ ਇਹਨਾਂ ਨੂੰ।
ਅੱਛਾ, ਉਹ ਕਿਵੇਂ ਬਾਈ?
ਹਾਂ, ਬਾਕੀ ਆ ਕੱਦ ਲਾਣ ਪੂਰਾ ਟਿਕਾ ਕੇ ਦੇਖੋ, ਐਡੇ ਕੱਦ ਲਾਣ ਦੇ ਬੱਚੇ ਕੋਈ ਮਤਲਬ ਐ ਛੇਤੀ ਨਹੀਂ ਮਿਲਦੇ ਆਪਾਂ ਨੂੰ।
ਹੂੰ ਅੱਛਾ, ਠੀਕ ਹੈ।
ਹਾਂ ਹਾਂ,
ਨਹੀਂ ਨਹੀਂ, ਇਹਦੀਆਂ ਨਿਸ਼ਾਨੀਆਂ ਕਿਵੇਂ ਹੁੰਦੀਆਂ ਨੇ? ਉਹ ਕਹਿੰਦੇ ਅੱਖਾਂ ਤੇ ਐਨਕ ਹੋਵੇ, ਐ ਹੋਵੇ।
ਨਹੀਂ ਨਹੀਂ, ਐਨਕ ਤਾਂ ਹੋ ਵੀ ਐਨਕ ਤਾਂ ਹੁੰਦੀ ਕੋਈ ਆ, ਤਕਰੀਬਨ ਚਿੱਟਾ ਮੂੰਹ 'ਚ ਵੀ ਆ ਜਾਂਦੀਆਂ।
ਹਾਂ।
ਜਿਵੇਂ ਹੁਣ ਬੱਚੇ ਦਾ ਮੂੰਹ ਆ, ਇਹਨਾਂ ਦੇ ਮੂੰਹ ਤੇ ਉੱਨ ਦਾ ਸਾਫ਼ ਚਾਹੀਦਾ ਆਪਾਂ ਨੂੰ, ਜਿਵੇਂ ਥੱਲਿਓਂ ਸਾਫ਼ ਉੱਨ ਆ, ਮੂੰਹ ਸਾਫ਼ ਆ, ਤੇ ਬਾਕੀ ਇਹਨਾਂ ਦੇ ਮੂੰਹ ਗੰਦਾਲਿਆਂ ਵਾਂਗੂ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਪਸ਼ੂ ਕੁੰਡਾ, ਕੁੰਡੇ ਪਸ਼ੂਆਂ ਦਾ ਤੱਕ ਆ ਇਹ, ਮਤਲਬ ਨੱਕ ਮੂੰਹ ਸਿਰ ਸਿਰ ਹੋਵੇ ਫੇਰ ਪਸ਼ੂ ਸੋਹਣਾ ਲੱਗਦਾ ਜਾਨਵਰ।
ਹੂੰ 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 ਅੱਛਾ,
ਹਾਂ, ਫਿਰ ਇਹਦਾ ਕੋਈ ਚੱਕਰ ਹੀ ਨਹੀਂ ਫੇਰ ਮੰਨਦੇ।
ਠੀਕ ਹੈ। ਇੱਕ ਲੰਬੀ ਹੁੰਦੀ ਹੈ ਇਹ।
ਹਾਂ, ਇੱਕ ਲੰਮੀਆਂ ਹਾਈਟ 'ਚ ਬਹੁਤ ਆ, ਜਿਵੇਂ ਹੁਣ ਆਦੇ ਬੱਚੇ ਖੜੇ ਆਪਣੇ ਪੰਜ ਪੰਜ ਛੇ ਛੇ ਦਿਨ ਦੇ ਆ ਜਿਹੜੇ ਚਿੱਟੇ ਬੱਚੇ ਆ।
ਹਾਂ, ਆ ਜਿਹੜੇ ਚਿੱਟੇ ਨੇ।
ਹਾਂ, ਹੁਣ ਸੂਈਆਂ ਭੇਡਾਂ ਇਹ।
ਅੱਛਾ, ਪੰਜ ਪੰਜ ਛੇ ਛੇ ਦਿਨ
ਹਾਂ, ਜੇ ਅਸੀਂ ਥੋੜੇ ਦਿਨਾਂ ਦੀ ਆ, ਪਹਿਲਾਂ ਪੌਦੇ ਵੀਡੀਓ ਬਣਾਈ ਸੀ, ਉਹ ਆ ਬੱਚੇ ਸੀ ਜਿਹੜੇ ਉੱਤੇ ਸੂਈ ਭੇਡ ਦੇ।
ਜਿਹੜੇ ਆ ਖੜੇ ਨੇ ਉਹ ਉਹ ਨੇ, ਤੇ ਜਿਹੜੇ ਆ ਚਿੱਟੇ ਨੇ ਪੰਜ ਪੰਜ ਛੇ ਛੇ ਦਿਨਾਂ ਦੇ ਨੇ ਹੈ।
ਹਾਂ ਹਾਂਜੀ ਹਾਂ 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 ਹਾਂ
ਠੀਕ ਹੈ।
ਹਾਂ, ਆਹ ਚਬਾ ਦੇ ਜਮਨਾਪੁਰੀ ਚਾਹੇ ਪਿਓਰ ਚਾ ਭੇਡਾਂ ਦੇਖੋ ਆ।
ਹੂੰ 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 ਤੇ ਬਾਈ ਲੇਲਾ ਫਿਰ ਕਿੰਨੇ ਕੁ ਦਾ ਵਿਕ ਜਾਂਦਾ ਦਰਸ਼ੀ?
ਲੇਲਾ ਅਸੀਂ ਮਤਲਬ ਜੇ ਤਾਂ ਤਿੰਨ ਮਹੀਨੇ ਤੋਂ ਪਹਿਲਾਂ ਤਾਂ ਦਿੰਦੇ ਨਹੀਂ, ਬੱਚੇ ਚਾਹੁੰਦੇ ਹੁੰਦੇ ਆ।
ਹੂੰ
ਤੇ ਫਿਰ ਅੱਗੇ ਬਾਕੀ ਜਿਹੋ ਜਿਹਾ ਬੱਚਾ ਕੋਈ ਲਊ, ਉਹੋ ਜਿਹਾ ਜਾਨਵਰ ਆਪਾਂ ਦੇ ਦਈਦਾ।
ਹੂੰ ਅੱਛਾ।
ਤੇ ਜਿਵੇਂ ਹੁਣ ਆਹ ਬੱਚਾ ਉੱਠ ਖੜਿਆ, ਇਹ ਅਠਾਰਾਂ ਵੀਹ ਹਜ਼ਾਰ ਰੁਪਈਏ ਦਾ ਬੱਚਾ ਦੇਵਾਂਗੇ ਆਪਾਂ।
ਹਾਂ, ਜਿਹੜਾ ਖੜਾ ਗਾ ਇੱਧਰ ਓਲੇ ਜਿਹੇ 'ਚ ਹਨਾ।
ਹਾਂਜੀ ਹਾਂ ਹਾਂ ਖੜਾ। ਹੂੰ।
ਠੀਕ ਹੈ।
ਵਿੱਚ ਆਪਣੇ ਉਹ ਪਹਿਲੀਆਂ ਭੇਡਾਂ ਕਾਲੀਆਂ ਸੀਗੀਆਂ ਉਹ, ਹਾਂ ਕਾਲੀਆਂ ਕਾਲੀਆਂ, ਉਹਨਾਂ ਚੋਂ ਮੇਰਾ ਰੱਖੀਆਂ ਵੀਆਂ ਦੋ ਤਿੰਨ।
ਕਜਲੀਆਂ
ਇਹ ਇਹ ਪਹਿਲਾਂ ਮੇਰੇ ਕੋਲ ਤਿੰਨ ਚਾਰ ਸੌ ਭੇਡ ਇਹੀ ਹੁੰਦੀ ਸੀਗੀ।
ਇਹ ਕਿਉਂ ਰੱਖੀਆਂ ਨੇ ਫਿਰ ਵਿੱਚ ਕਜਲੀ?
ਹਾਂ, ਕਾਲੀ ਕਚਲ ਗਈ। ਫਿਰ
ਇਹ ਫਰਕ ਕੀ ਆ ਬਈ ਜਾਮਣਾਪੁਰੀ ਤੇ ਕਜਲੀ 'ਚ?
ਉਹਨਾਂ ਦੇ ਬੱਚਿਆਂ ਦੀ ਸਮੱਸਿਆ ਆਉਂਦੀ ਆ ਪਾਲਣ 'ਚ, ਮਤਲਬ ਉਹਨਾਂ ਦੀ ਹਾਈਟ ਥੋੜ੍ਹੀ ਜਿਹੀ ਬੱਚਿਆਂ ਦੀ ਘੱਟ ਆ।
ਕਿਵੇਂ? ਅੱਛਾ।
ਇਹਨਾਂ ਦੇ ਜਿਹੜੇ ਬੱਚੇ ਆ ਜਾਂ ਉਹਨੂੰ ਹਾਈਟ ਬਹੁਤ ਕਰਦੇ ਆ ਇਹ।
ਅੱਛਾ, ਵੀ ਉਹਨਾਂ ਦੇ ਬੱਚਿਆਂ 'ਚ ਵੀ ਹਾਈਟ ਘੱਟ ਆਉਂਦੀ ਆ।
ਹਾਂ, ਹਾਈਟ ਵੀ ਘੱਟ ਆ, ਬਾਕੀ ਵੇਚਣ 'ਚ ਆਪਾਂ ਇਹਨਾਂ ਦਾ ਜਮਨਾਪੁਰੀ ਦਾ ਕਾਟੂ ਬੱਚਾ ਵੇਚਣ 'ਚ ਲੋੜ ਨਹੀਂ ਪੈਂਦੀ।
ਹੂੰ।
ਉਹਨਾਂ ਦਾ ਬੱਚਾ ਜੇ ਹਾਈਟ ਵੀ ਕਰਦੇ ਆ ਤਾਂ ਕੋਈ ਚੱਕਰ ਨਹੀਂ। ਬਾਕੀ ਇਹ ਆ ਵੀ ਮਤਲਬ ਹੈਰ ਉਸ ਹਿਸਾਬ ਨਾਲ ਇਹਨਾਂ ਦੀ ਵੱਧ ਆ, ਬਾਕੀ ਬੱਚਾ ਚੰਗਾ ਵਿਕਦਾ।
ਅੱਛਾ।
ਤੇ ਬਾਕੀ ਦੋ ਦੋ ਬੱਚੇ ਦਿੰਦੀਆਂ ਕਰਮ ਵਾਲੀਆਂ।
ਹੂੰ ਹੂੰ ਹੂੰ।
ਤੇ ਆ ਹੁਣ ਇੱਥਾ ਹਾਈਟ ਨਹੀਂ ਦੇਖਣਾ, ਦੇਖੋ ਮਾਰੋ ਕੈਮਰਾ ਇੱਧਰ, ਤੇ ਹਾਈਟ ਨਾਲ ਪਸ਼ੂਆਂ ਨੇ ਬਣਨਾ, ਤੇ ਇਹਨਾਂ ਦੇ ਹਾਈਟ ਦੇ ਨਾਲ ਹੀ ਬੱਚੇ ਵਿਕਣੇ ਆ।
ਠੀਕ ਹੈ। ਤੇ ਬਾਈ ਇਹਨਾਂ ਦੀ ਖੁਰਾਕ ਕੀ ਹੁੰਦੀ ਆ ਜਿਹੜੀ ਦਿਨ 'ਚ ਤੁਸੀਂ ਪਾਉਂਦੇ ਹੋ ਇਹਨਾਂ ਨੂੰ?
ਖੁਰਾਕ ਮੈਂ ਤਾਂ ਮੂੰਗੀ ਦਾ ਨੀਰਾ ਹੀ ਵੱਧ ਪਾਉਣਾ, ਤੇ ਬਾਕੀ ਦਾਣੇ ਦੱਪੇ ਛੋਲੇ ਛਾਲਿਆਂ ਦਾ ਸਿਲਕਾ ਤੇ ਨੀਰੇ ਨੂਰੇ ਦੀ ਵੱਧ ਪਾਈਦੀ ਆ।
ਹੂੰ ਹੂੰ ਹੂੰ। ਹੂੰ। ਇਹ ਮੂੰਗੀ ਦਾ ਨੀਰਾ ਵੱਧ ਪਾਉਂਦੇ ਹੋ ਬਾਈ?
ਹਾਂ, ਮੂੰਗੀ ਦਾ ਵੀ, ਗੁਆਰੇ ਦਾ ਵੀ।
ਮੂੰਗੀ ਦਾ ਨੀਰਾ ਵੱਧ ਪਾਉਣ ਦਾ ਕੀ ਕਾਰਨ ਆ? ਉਹ 'ਚ ਕੀ ਹੁੰਦਾ ਇਹੋ ਜਿਹਾ ਵੀ ਜਿਹੜਾ?
ਇਹ ਮਸਲਾ ਇਹ ਇੱਕ ਤਾਂ ਥੋੜ੍ਹੀ ਜਿਹੀ ਹਾਈਟ ਦਾ, ਬਾਕੀ ਮੈਂ ਨੀਰਾ ਨੀਰਾ ਹੁੰਦਾ ਸੁੱਕਾ ਮਾਰੂਗਾ ਇਹ, ਤੇ ਐਂ ਨਹੀਂ ਕੋਈ ਚੱਕਰ ਵੀ ਇਹਦੇ ਨਾਲ ਢਿੱਲ ਮੱਠ ਵਾਲਾ ਕੋਈ ਚੱਕਰ ਨਹੀਂ।
ਹਾਂ।
ਸਾਣ ਕੇ ਰੇਤਾ ਤਾਂ ਮਾੜਾ ਮੋਟਾ ਸਾਣ ਲਾ ਲਓ, ਤੇ ਨਹੀਂ ਪਾ ਕੇ ਇਹਦੇ ਨਾਲ ਪਾਣੀ ਧਾਣੀ ਪੀ ਕੇ ਪਸ਼ੂ ਰੱਜੇ ਰਹਿੰਦੇ ਆ।
ਹੂੰ ਹੂੰ।
ਇਹਦੀ ਕੋਈ ਠੰਡ ਦਾ ਵੀ ਤੁਹਾਨੂੰ ਸਮੱਸਿਆ ਆ ਗਈ ਵੀ ਠੰਡ ਤੋਂ ਜਦੋਂ ਪਸ਼ੂ ਰੱਜ ਲਿਆ ਫਿਰ ਠੰਡ ਵੀ ਨਹੀਂ ਮੰਨਦਾ।
ਅੱਛਾ, ਇਹਨਾਂ ਨੂੰ ਦਾਣੇ 'ਚ ਕੀ ਪਾਉਂਦੇ ਹੋ ਜਿਵੇਂ ਆਪਾਂ?
ਦਾਣੇ 'ਚ ਅਸੀਂ ਮੱਕੀ ਦੇ ਵਿੱਚ ਸਿਲਕਾ ਪਾ ਕੇ, ਹਾਂ ਛੋਲਿਆਂ ਦਾ ਵਿੱਚ ਸੋਇਆਬੀਨ ਪਾ ਕੇ, ਸਮਾਨ ਥੋੜ੍ਹਾ ਜਿਹਾ ਪਾ ਕੇ, ਜਿਵੇਂ ਦੋ ਦੋ ਬੱਚਿਆਂ ਵਾਲੀ ਆ ਉਹਨਾਂ ਨੂੰ ਲਾਜ਼ਮੀ ਸਾਨੂੰ ਪਾਉਣੇ ਪੈਂਦੇ ਆ, ਜਿਵੇਂ ਵੱਡੇ ਬਰੀਡਰ।
ਛੋਲਿਆਂ ਦਾ? ਅੱਛਾ। ਹੂੰ ਹੂੰ ਹੂੰ। ਇਹ ਦੋ ਦੋ ਬੱਚੇ ਵੀ ਦਿੱਤੇ ਹੋਏ ਨੇ?
ਹਾਂ ਦੋ ਦੋ ਆ ਜੀ, ਦੋ ਦੋ, ਕੱਲਾ ਕੱਲਾ ਤਾਂ ਕਟਾਵਾਂ ਹੀ ਦਿੰਦੀਆਂ ਜੀ ਇਹ।
ਅੱਛਾ, ਜਿਹੜੇ ਦੋ ਦੋ ਬੱਚੇ ਵਾਲੇ ਨੇ ਉਹਨਾਂ ਨੂੰ ਵੀ ਤੁਸੀਂ ਖੁਰਾਕ ਜ਼ਿਆਦਾ ਪਾਉਂਦੇ ਹੋ ਦੂਜਿਆਂ ਨਾਲੋਂ?
ਹਾਂ, ਬਾਕੀ ਐਂ ਆ ਉਹਨਾਂ ਨੂੰ ਜਿਵੇਂ ਜਿੰਨਾ ਚਿਰ ਚੁੰਘਦੇ ਆ ਬੱਚੇ ਛੋਟੇ ਆ, ਉਹਨਾਂ ਨੂੰ ਫਿਰ ਦਾਣੇ ਦੂਣੇ ਸਾਨੂੰ ਪਾਉਣੇ ਪੈਂਦੇ ਆ।
ਹੂੰ।
ਫਿਰ ਸੇ ਇੱਕ ਤਾਂ ਬੱਚਿਆਂ ਦਾ ਕਰਕੇ ਭੇਡ ਟੁੱਟਦੀ ਨਹੀਂ, ਤੇ ਇੱਕ ਇਹਦਾ ਕਰਕੇ ਮਤਲਬ ਆਪਾਂ ਨੂੰ ਪਤਾ ਲੱਗ ਜਾਂਦਾ ਜਾਨਵਰਾਂ ਨੇ ਦਿੱਤਾ, ਜਦੋਂ ਪਾਵਾਂਗੇ ਸਾਂਭਾਂਗੇ ਦੇਣਗੀਆਂ ਬਹੁਤ ਕੁਛ।
ਅੱਛਾ। ਹੂੰ। ਠੀਕ ਹੈ।
ਬਹੁਤ ਵਿਚਾਰੀਆਂ ਨੇ ਘਰ ਪੂਰਾ ਐਨ ਨਜ਼ਾਰੇ ਲਿਆ। ਤੇ
ਠੀਕ ਆ। ਜਿਹੜਾ ਨੂਨ ਟੰਗਿਆ ਬਾਈ?
ਇਹ ਨੂਨ ਆ ਚੱਟਣ ਤੋਂ ਟੰਗਿਆ ਜੀ, ਵੀ ਉਹ ਨੂਨ ਨਾ ਚੱਟੀ ਜਾਣ, ਮਿੱਟੀ ਸਿੱਟੀ ਨਹੀਂ ਕੋਈ ਬੰਦਾ ਪਸ਼ੂ ਨਹੀਂ ਖਾਂਦਾ।
ਅੱਛਾ।
ਆਹ ਬੱਚਾ ਹੁਣ ਆਹ ਤਾਂ ਢਾਈ ਤਿੰਨ ਮਹੀਨੇ ਦੇ ਆਹ ਵੱਡੇ, ਉਹ ਜਿਹੜੇ ਛੋਟੇ ਆ ਹੁਣ ਸੂਈਆਂ ਭੇਡਾਂ।
ਹੂੰ। ਉਹ ਛੋਟੇ ਨੇ ਹਨਾ।
ਹਾਂ ਹਾਂ ਜੀ ਹਾਂ।
ਬਾਈ ਭੇਡੂ ਕਿੰਨੇ ਬੱਚੇ ਦੇ ਦਿੰਦੀ ਆ?
ਭੇਡ ਆਪਣੇ ਵਾਲੀਆਂ ਤਕਰੀਬਨ ਦੋ ਹੀ ਦਿੰਦੀਆਂ ਬਾਈ ਇਹ, ਕੋਈ ਕਹਿ ਵਾ ਇੱਕ ਅੱਧੇ ਹੀ ਸੂਏ ਪਹਿਲਾਂ ਬਲੂਨ ਲੈ ਲਈ ਆ, ਉਹ ਤਾਂ ਭਲਾ ਇੱਕ ਅੱਧਾ ਦੇਵੇ, ਨਹੀਂ ਤਾਂ ਮਤਲਬ ਇੱਕ ਬੱਚਾ ਦੇਵੇ, ਬਾਕੀ ਨਹੀਂ ਤਾਂ ਦੋ ਹੀ ਦੋ ਹੀ ਦਿੰਦੀਆਂ ਇਹ।
ਹੂੰ। ਅੱਛਾ, ਦੋ ਦੋ ਬੱਚੇ ਦੇ ਦਿੰਦੀਆਂ ਨੇ ਹੈਂ।
ਹਾਂ ਜੀ ਹਾਂ, ਜੋੜਾ ਜੋੜਾ।
ਠੀਕ ਹੈ। ਤੇ ਬਾਕੀ ਬਾਈ ਊਂ ਇਹਨਾਂ 'ਚ ਕਮਾਈ ਆ ਜਿਹੜੀ ਭੇਡਾਂ 'ਚ, ਉਹਦਾ ਕੱਲੀ ਬੱਚਿਆਂ ਤੋਂ ਹੀ ਆ ਹਨਾ?
ਹਾਂਜੀ ਹਾਂਜੀ ਹਾਂਜੀ। ਹਾਂ, ਬੱਚਿਆਂ ਤੋਂ ਵੀ ਆ, ਉਹਨਾਂ ਨਾਲ ਤਾਂ ਹੁਣ ਹੈ ਨਹੀਂ ਸਿਸਟਮ ਬੱਚਿਆਂ ਦਾ।
ਅੱਛਾ, ਅੱਗੇ ਅੱਗੇ ਉੱਨ ਵਿਕ ਜਾਂਦੀ ਸੀ।
ਹਾਂ, ਬੱਚਿਆਂ ਦਾ ਮਹਾਰਾਜ ਦੀ ਕਿਰਪਾ ਨਾਲ ਬੱਚੇ ਆਪਾਂ ਤੋਂ ਪੂਰੇ ਹੀ ਨਹੀਂ ਹੁੰਦੇ ਰੱਖਣ ਵਾਲਿਆਂ ਤੋਂ।
ਅੱਛਾ।
ਹਾਂ, ਪਾਲਣੇ ਆ ਜਿਹਨੇ ਬੱਚੇ, ਜੰਮੂ ਵਾਲੇ ਆ ਗਏ, ਕਸ਼ਮੀਰ ਆ, ਮਲੇਰਕੋਟਲਾ ਹੋ ਗਿਆ, ਇਹ ਸਭ ਬੱਚੇ ਆਪਾਂ ਤੋਂ ਪਾਲਣ ਦੀ ਖਾਤਰ ਹੀ ਲੈ ਜਾਂਦੇ ਆ।
ਹਾਂ। ਠੀਕ ਹੈ।
ਹਾਂ, ਆਪਾਂ ਬਾਕੀ ਝੜਕਾਈ ਨੂੰ ਤਾਂ ਆਪਾਂ ਬੱਚਾ ਕਿਤੇ ਇਹਨਾਂ ਦਾ ਕਰਮ ਵਾਲਿਆਂ ਦਾ ਵੇਚਿਆ ਨਹੀਂ, ਉਹ ਕੀ ਕਹਿਣਾ ਕਿਤੇ ਮਾੜਾ ਮੋਟਾ ਢਿੱਲਾ ਮੱਠਾ ਹੋ ਜੇ, ਤੇ ਨਹੀਂ ਤਾਂ ਬਸ ਇਹਨਾਂ ਦੇ ਬੱਚੇ ਆਪਾਂ ਪਾਲਣ ਨੂੰ ਦੇ ਦੇ ਆ।
ਹੂੰ। ਪਾਲਣ ਵਾਲੇ ਚ ਲੈ ਕੇ ਜਾਂਦੇ ਸੀ ਉੱਥੋਂ।
ਹਾਂ ਹਾਂ, ਪਾਲਣ ਵਾਲੇ ਪਾਲਣ ਵਾਲੇ। ਹੂੰ।
ਤੇ ਬਾਕੀ ਜੇ ਬਈ ਬਰੀਡ ਤੇ ਕੰਮ ਕਰੋਗੇ ਤਾਂ ਵੀ ਐਂ ਨਹੀਂ ਹੈਗਾ ਵੀ ਕਾਟੂ ਮਾਲ ਚ ਵੇਚਣੇ ਪੈ ਜਾਣਗੇ ਨਾ।
ਨਾ ਨਾ ਨਾ, ਬਰੀਡ ਵਾਲਾ ਜੇ ਇਹਨਾਂ ਨੂੰ ਬ- ਅਸਲੇ ਦੇ ਨਸਲ ਤੇ ਕੰਮ ਕਰਨਾ ਨਾ, ਬਰੀਡ ਤੇ ਕਰਨਾ ਕੋਈ ਚੱਕਰ ਨਹੀਂ, ਤੇ ਕਿਸੇ ਗੱਲੋਂ ਸਮੱਸਿਆ ਨਹੀਂ ਆਉਣੀ।
ਹੂੰ। ਅੱਛਾ।
ਪੂਰੀ ਐ ਪੈਸੇ ਵੱਟਣਗੀਆਂ ਰੱਜਵੇਂ, ਮਤਲਬ ਇਹ ਭਾਵੇਂ ਦਸਾਂ ਮਹੀਨਿਆਂ 'ਚ ਦੋ ਵਾਰੀ ਤਾਂ ਸੂਈ ਪੈਂਦੀਆਂ, ਪੰਜ ਮਹੀਨੇ ਸੂੰਦੀ ਆ।
ਠੀਕ ਹੈ। ਹੂੰ ਹੂੰ ਹੂੰ। ਇਹ ਦਸਾਂ ਮਹੀਨਿਆਂ ਚ ਦੋ ਵਾਰੀ ਸੂ ਪੈਂਦੀਆਂ ਨੇ।
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਜਦੋਂ ਦੋ ਮਹੀਨੇ ਢਾਈ ਮਹੀਨੇ ਜਿਹੜੇ ਵੱਖਰੇ ਆ, ਉਹਨਾਂ ਵਿੱਚ ਇਹਨੇ ਦੁਬਾਰੇ ਫੇਰ ਸੌਰ ਜਾਣਾ।
ਠੀਕ ਹੈ।
ਹਾਂ, ਜਾਣੀ ਢਾਈ ਮਹੀਨੇ ਮਤਲਬ ਤਾਂ ਗੱਭਣ ਰਹਿੰਦੀ ਆ ਵਿੱਚ ਇਹ।
ਹੂੰ ਹੂੰ ਹੂੰ।
ਹਾਂ।
ਤੇ ਬਈ ਡਰਦੀਆਂ ਤਾਂ ਨਹੀਂ ਬਾਹਲਾ?
ਨਹੀਂ ਨਹੀਂ, ਇਹਦਾ ਐਂ ਤਾਂ ਬੰਦਾ ਬਗਾਨੇ ਤੋਂ ਤਾਂ ਮਾੜਾ ਮੋਟਾ ਡਰਦੀਆਂ, ਜਿਵੇਂ ਹੁਣ ਅਸੀਂ ਪੱਠੇ ਰੱਸੇ ਪਾਉਂਦੇ ਆ, ਜਵਾਕਾਂ ਤੋਂ ਨਹੀਂ ਡਰਦੀਆਂ ਤੇ ਸਾਥੋਂ ਨਹੀਂ ਡਰਦੀਆਂ ਜਮਾਂ ਹੀ, ਤੇ ਓਪਰੇ ਬੰਦੇ ਦਾ ਥੋੜ੍ਹਾ ਜਿਹਾ ਕਰਦੀਆਂ।
ਹੂੰ। ਅੱਛਾ। ਠੀਕ ਹੈ। ਉੱਪਰੇ ਬੰਦੇ ਤੋਂ ਮਾੜਾ ਮੋਟਾ ਡਰਦੀਆਂ ਨੇ।
ਹਾਂ ਹਾਂ।
ਤੇ ਬਾਈ ਫਿਰ ਇਹਨਾਂ ਦੀ ਉੱਨ ਦਾ ਕੀ ਕਰਦੇ ਹੋ ਹੁਣ, ਜਿਵੇਂ ਵਿਕਦੀ ਨਹੀਂ ਹੈਗੀ?
ਉੱਨ ਤਾਂ ਬਾਕੀ ਇੱਥੇ ਅਸੀਂ ਤਾਂ ਸਿੱਟ ਸੁੱਟ ਦਈਦੀ ਆ, ਹੁਣ ਤਾਂ ਹੈ ਨਹੀਂ। ਅੱਗੇ ਤਾਂ ਉੱਨ ਪੰਜਾਹ ਸੱਠ ਰੁਪਈਏ ਵੀ ਵੇਚ ਜਾਂਦੀ ਸੀ, ਤੇ ਹੁਣ ਤਾਂ ਉੱਨ ਵਾਲਾ ਸਮੱਸਿਆ ਤਾਂ ਮਤਲਬ ਐਵੇਂ ਮੰਦਾ ਹੋਇਆ ਕਰਕੇ।
ਅੱਛਾ। ਹੂੰ।
ਬਾਕੀ ਉੱਨ 'ਚ ਵੀ ਬਾਹਲਾ ਕੋਈ ਐਡਾ ਉਹਨਾਂ ਕੁ ਖਰਚਾ ਹੋ ਜਾਂਦਾ ਸੀ, ਉੱਨ ਉੱਨ ਵਾਲਾ ਕੋਈ ਚੱਕਰ ਨਹੀਂ।
ਅੱਛਾ। ਨਾ ਪਹਿਲਾਂ ਪਹਿਲਾਂ ਕਿੱਥੇ ਵੇਚ ਕੇ ਆਉਂਦੇ ਹੁੰਦੇ ਸੀ ਉੱਨ?
ਪਹਿਲਾਂ ਅਸੀਂ ਪਾਣੀਪਤ ਵੀ ਜਾਂਦੇ ਰਹੇ ਹਾਂ, ਫਾਜ਼ਿਲਕੇ ਵੀ ਵੇਚ ਕੇ ਆਏ ਹਾਂ, ਤੇ ਬਾਕੀ ਇੱਥੇ ਪਿੰਡਾਂ 'ਚ ਵੀ ਲੈ ਜਾਂਦੇ ਸੀ।
ਹੂੰ। ਅੱਛਾ, ਕਿੰਨੇ ਰੁਪਏ ਵਿਕਦੀ ਹੁੰਦੀ ਸੀ ਉੱਨ?
ਉਦੋਂ ਸਾਡੇ ਜੀ ਪਹਿਲਾਂ ਤੀਹ ਰੁਪਈਏ ਵੀ ਵਿਕੀ ਆ ਕਿੱਲੋ।
ਇੱਕ ਭੇਡ ਦੀ?
ਹਾਂਜੀ।
ਇੱਕ ਭੇਡ ਤੋਂ ਕਿੰਨੀ ਉੱਨ ਆ ਜਾਂਦੀ ਆ ਬਾਈ?
ਜਿਹੜੀ ਤਾਂ ਕਾਲੀ ਕਚਲੀ ਆ ਜੀ, ਉਹਨਾਂ ਦੀ ਤਾਂ ਆ ਜਾਂਦੀ ਆ ਤਿੰਨ ਢਾਈ ਕਿੱਲੋ, ਤੇ ਇਹਨਾਂ ਦੀ ਰਹਿੰਦੀ ਆ ਦੋ ਢਾਈ ਕਿੱਲੋ।
ਅੱਛਾ।
ਮਤਲਬ ਇਹ ਥੋੜ੍ਹਾ ਅੱਧਾ ਕਿੱਲੋ ਇਹ ਥੋੜ੍ਹੀ ਜਿਹੀ ਥੱਲਿਓਂ ਸਾਫ਼ ਆ, ਤੇ ਉਹਨਾਂ ਥੱਲੇ ਘੱਟ ਹੁੰਦੀ ਆ, ਉਹਨਾਂ ਦੇ ਵੱਧ ਹੁੰਦੀ ਆ।
ਹਾਂ ਹਾਂ ਹਾਂ। ਠੀਕ ਹੈ।
ਤੇ ਬਾਕੀ ਇਹਨਾਂ ਦੇ ਉਦੋਂ ਪੰਜਾਹ ਸੱਠ ਰੁਪਈਏ, ਥੋੜ੍ਹੀ ਚਿੱਟੀ ਵੱਧ ਵਿਕਦੀ ਆ, ਚਿੱਟੀ ਅੱਸੀ ਨੱਬੇ ਰੁਪਈਏ ਵੀ ਵਿਕੀ ਵੀ ਆ।
ਹੂੰ।
ਬਸ ਹੁਣ ਆਏ ਆ ਮੰਦਾ ਜਿਹਾ ਕਰਕੇ ਹੁਣ ਉਹਨਾਂ ਦਾ ਖਿਆਲ ਹੀ ਨਹੀਂ ਕਰਦੇ, ਉਹਨੂੰ ਬਾਹਲਾ ਖਰਚਾ ਹੋ ਜਾਂਦਾ।
ਅੱਛਾ।
ਹਾਂ ਜੀ ਹਾਂ।
ਠੀਕ ਹੈ।
ਹਾਂ
ਤੇ ਬਾਈ ਜੇ ਊਂ ਕਿਸੇ ਨੇ ਜਿਵੇਂ ਘਰੇ ਫਾਰਮ ਦੇ ਵਿੱਚ ਰੱਖਣੀਆਂ ਨੇ ਕੱਲੀਆਂ ਨਾ, ਵੀ ਬਾਹਰ ਨਹੀਂ ਚਾਰਨੀਆਂ, ਤਾਂ ਕਾਮਯਾਬ ਹੈਗੀ ਚੀਜ਼ ਇਹ?
ਹਾਂ ਹਾਂ। ਹੂੰ। ਹਾਂ, ਕਾਮਯਾਬ ਆ ਪੂਰੀ, ਕੋਈ ਸਮੱਸਿਆ ਨਹੀਂ ਗੀ।
ਹੂੰ।
ਬਸ ਇਹਨਾਂ ਨੂੰ ਇੱਕ ਤਾਂ ਮੀਂਹ ਤੋਂ ਭਿੱਜਣ ਤੋਂ ਬਚਾਉਣਾ।
ਅੱਛਾ।
ਹਾਂ, ਪਾਣੀ ਤਾਂ ਨਹੀਂ ਪੀ ਜਾਣ, ਕੋਈ ਚੱਕਰ ਨਹੀਂ। ਇੱਕ ਮੀਂਹ ਤੋਂ ਭਿੱਜਣ ਤੋਂ ਬਚਾਉਣਾ, ਇੱਕ ਨੀਰਾ ਚਾਰਾ ਇਹਨਾਂ ਨੂੰ ਫੁੱਲ ਰਹਿਣਾ ਚਾਹੀਦਾ।
ਠੀਕ ਹੈ। ਹੂੰ।
ਘਰੇ ਵੀ ਰਹਿ ਪੈਂਦੇ। ਹੁਣ ਸਾਡੇ ਕੱਢ ਦੇ ਵਿੱਚੋਂ ਵਿੱਚ ਇੱਕ ਸਿਆਲ ਹੁਣ ਕੱਢਣੇ ਨਹੀਂ ਤਿੰਨ ਮਹੀਨੇ ਅਸੀਂ।
ਅੱਛਾ, ਜਿਹੜੀਆਂ ਹੁਣ ਤੁਸੀਂ ਜਿਵੇਂ ਸਿਆਲ ਆ ਤਿੰਨ ਮਹੀਨੇ ਘਰੇ ਰੱਖੋਗੇ, ਤਾਂ ਇਹਨਾਂ ਨੂੰ ਜਿਹੜੀ ਤੁਸੀਂ ਆਹ ਨੀਰਾ ਪਾਵੋਗੇ, ਕਿੰਨੇ ਟਾਈਮ ਪਾਵੋਗੇ ਦਿਨ 'ਚ?
ਹਾਂ, ਅਸੀਂ ਅਸੀਂ ਤਿੰਨ ਦੇ ਵਿੱਚ ਪਾਉਂਦੇ ਆ ਜੀ, ਤੜਕੇ ਸੁਬਾਹ ਪਾਈਦਾ, ਫਿਰ ਦੁਪਹਿਰੇ ਪਾਉਣਾ, ਫਿਰ ਸ਼ਾਮ ਨੂੰ ਪਾਉਣਾ।
ਹਾਂ। ਤੇ ਸ਼ਾਮ ਨੂੰ ਕਿੰਨੇ ਵਜੇ?
ਤਿੰਨ ਬਸ ਸ਼ਾਮ ਨੂੰ ਆਥਣ ਤੋਂ ਪਹਿਲਾਂ ਪਹਿਲਾਂ ਜਾਣੀ ਰਜਾ ਲੈਣੇ ਆ ਪਸ਼ੂ।
ਅੱਛਾ, ਰਾਤ ਨੂੰ?
ਹਾਂ, ਪਰ ਰਾਤ ਨੂੰ ਬਾ ਕੇਰਾਂ ਖੋਂਡੀਆਂ ਭਰਤੀਆਂ।
ਅੱਛਾ, ਖੁਰਲੀਆਂ ਭਰ ਦਿੰਦੇ ਹੋ।
ਅੱਡੋ ਅੱਡੀ ਫਾਰਮ ਆਪਣਾ ਉੱਧਰ ਆ, ਇੱਧਰਲਾ ਇੱਧਰ ਆ, ਅੱਡੋ ਅੱਡੀ ਖੋਂਡੀਆਂ ਲੱਗੀਆਂ, ਅੱਡੋ ਅੱਡੀ ਖਾਈ ਜਾਂਦੀਆਂ ਬਸ।
ਹੂੰ ਹੂੰ। ਠੀਕ ਹੈ।
ਹਾਂ, ਕੇਰਾਂ ਰਾਤ ਨੂੰ ਸ਼ਾਮ ਨੂੰ ਜਦੋਂ ਪੈਣਾ ਉਦੋਂ ਆਪਾਂ ਪਾ ਕੇ ਫਿਰ ਬਾਕੀ ਗੇੜਾ ਗੂੜਾ ਤਾਂ ਵਿੱਚ ਮਾਰਦੇ ਰਹਿੰਦੇ ਅਸੀਂ।
ਹੂੰ ਹੂੰ ਹੂੰ।
ਤੇ ਅੱਡੋ ਅੱਡੀ ਫਾਰਮ ਆਪਣਾ ਉੱਧਰ ਵੀ ਫਾਰਮ ਇੱਧਰ ਵੀ ਆ।
ਵੀ ਬਾਕੀ ਐਂ ਨਹੀਂ ਹੈਗਾ ਵੀ ਰਾਤ ਨੂੰ ਵੀ ਤੁਸੀਂ ਕੇਰਾ ਨੀਰਾ ਪਾ ਕੇ ਪੈ ਗਏ।
ਹੂੰ। ਹਾਂ, ਨਹੀਂ ਨਹੀਂ, ਐਂ ਤਾਂ ਕੇਰਾਂ ਬਸ ਰਜਾਈਆਂ ਹੁੰਦੀਆਂ ਦਿਨੇ, ਜਦੋਂ ਰੋਟੀ ਪਾਣੀ ਖਾਣਾ ਪੈਣਾ ਆਪਾਂ ਉਦੋਂ ਨੀਰਾ ਪਾ ਦੇਣਾ ਬਸ।
ਹੂੰ।
ਉਸ ਤੋਂ ਬਾਅਦ ਵਿੱਚੇ ਖੈਲਾਂ ਆਪਣੇ ਪਾਣੀ ਵਾਲੀਆਂ ਵਿੱਚੇ ਸਭ ਕੁਝ ਕਰੀ ਜਾਂਦੀਆਂ, ਪੀ ਜਾਂਦੀਆਂ।
ਠੀਕ ਹੈ। ਹੂੰ ਹੂੰ। ਤੇ ਬਈ ਬਾਹਰ ਕੀ ਖਾਂਦੀਆਂ ਨੇ ਇਹ ਫਿਰ?
ਹੂੰ। ਬਾਹਰ ਆ ਖੱਪਲ ਕੁੱਪਲ ਆ ਜਿਵੇਂ ਆਪਾਂ ਜਾਂ ਡੇਕ ਵੱਢ ਲਈ, ਬਾਕੀ ਅਸੀਂ ਥੋੜ੍ਹਾ ਜਿਹਾ ਵਢਾਈ ਦੀ ਘੱਟ ਹੀ ਕਰਦੇ ਹਾਂ, ਤੇ ਡੇਕਾਂ ਡੂਕਾਂ ਤੇ ਬੱਕਰੀਆਂ ਚਾਰ ਦਸ ਪੰਦਰਾਂ ਨਾਲ ਰੱਖੀ ਦੀਆਂ।
ਹੂੰ। ਅੱਛਾ। ਹੂੰ ਹੂੰ।
ਆਹ ਤੇ ਜਮਨਾਪਾਰੀ ਦੀ ਨਿਸ਼ਾਨੀ ਇੱਥੋਂ ਹੋਊ, ਮੂੰਹ ਤੋਂ, ਅੱਖਾਂ ਤਾਂ ਜ਼ਰੂਰੀ ਐਨਕ ਹੋਊਗੀ।
ਅੱਛਾ।
ਬਾਕੀ ਆ ਜਿਹੜੇ ਨੱਕ ਆ ਜਾਂ ਵਾਲ ਜਿਵੇਂ ਘੱਟ ਆ, ਆਹ ਇਹ ਸਾਰੇ ਮਤਲਬ ਜਮ ਪਿਓਰ ਚ ਨਾ ਆਹ ਮੂੰਹ ਹੋਣਗੇ ਜਮਨਾਪਾਰੀ ਦੇ।
ਹੂੰ। ਅੱਛਾ, ਐਵੇਂ ਹੋਣਗੇ।
ਹਾਂ, ਜਿਹੜੇ ਹੁਣ ਵਿੱਚ ਦੂਜੀਆਂ ਕੋਈ ਆਈ ਜਿਵੇਂ ਆਹ ਭੇਡ ਕਜਲੀਆਂ ਚ ਆ ਗਈ ਤੇ ਹਾਂ ਆਹ ਦੇ ਔਰਲੀ ਖੜੀ, ਆਹਾ ਆਹ ਆ ਜਾਂਦੀ।
ਹੂੰ, ਜਿਹੜੀ ਆਹ ਆਹ ਅੱਛਾ ਆਹ
ਹਾਂ, ਇਹ ਕਾਲੀ ਕਜਲੀਆਂ ਚ ਆ ਗਈ। ਬਾਕੀ ਇਹ ਮੈਂ ਤਾਂ ਦੋ ਤਿੰਨ ਪਹਿਲੀਆਂ ਕਰਕੇ ਰੱਖੀਆਂ ਹੋਈਆਂ, ਮੇਰਾ ਤਾਂ ਮਾਲ ਆਪਣਾ ਤਾਂ ਆਹੀ ਰੱਖਿਆ ਬਹੁਤ।
ਠੀਕ ਹੈ।
ਆਹ ਮਾਰੋ ਕੈਮਰਾ ਇੱਧਰ ਦੇਖ ਲਓ ਸਾਰੇ।
ਬਸ ਜਿਹੜੀ ਚਿੱਟੇ ਮੂੰਹ ਵਾਲੀ ਆ ਇਹ ਜਾਮਨਾਪੁਰੀ ਆ ਗਈ।
ਹਾਂ ਹਾਂ, ਚਿੱਟਾ ਤੇ ਐਨਕਾ ਜੀ, ਇਹ ਸਾਰੀ ਜਮਨਾਪੁਰੀ ਪਿਓਰ ਚ ਆ ਜੀ ਇਹ। ਹੂੰ।
ਹੂੰ, ਤੇ ਬਾਕੀ ਹੋਰ ਨਹੀਂ ਕੋਈ ਖਾਸ ਨਿਸ਼ਾਨੀ ਹੁੰਦੀ ਇਹਦੀ?
ਨਹੀਂ ਨਹੀਂ, ਹੋਰ ਬਸ ਆ ਥੱਲੇ ਜਿਹੜੇ ਵਾਲ ਆ, ਇਹ ਥੱਲੇ ਵਾਲਾਂ ਦੇ ਬਹੁਤ ਫਰਕ ਆ।
ਹੂੰ
ਜਿਹੜੀ ਪਿਓਰ ਆ ਉਹਦੇ ਥੱਲੇ ਲੱਤਾਂ ਤੇ ਤੇ ਢਿੱਡ ਦੇ ਵਾਲ ਘੱਟ ਹੋਣਗੇ।
ਹੂੰ। ਠੀਕ ਆ। ਪੂਛ ਲੰਮੀ ਹੋਏ ਦੀ?
ਹਾਂ, ਪੂਛ ਪੂਰੀ ਲੰਮੀ ਹੋਊ।
ਠੀਕ ਹੈ।
ਤੇ ਆਹ ਹੁਣ ਲੈਣੀਆਂ ਹਜੇ ਮੁੰਨੀਆਂ ਆਪਾਂ, ਖੀਰੀਆਂ ਬੱਚੀਆਂ ਹੀ ਆ ਇਹ, ਤੇ ਇਹ ਹੁਣ ਗਾਹਾਂ ਮੁੰਨਾਂਗੇ।
ਅੱਛਾ ਅੱਛਾ।
ਤੇ ਆਹ ਵੀ ਲੈਣ ਖੀਰਾ ਹੀ ਆ ਬੱਚਾ।
ਠੀਕ ਹੈ। ਇਹ ਵੀ ਖੀਰਾ ਹੈ।
ਹਾਂ ਹਾਂ।
ਠੀਕ ਹੈ।
ਤੇ ਆਹ ਹੁਣ ਬੱਚਿਆਂ ਦੀ ਗਰੋਥ ਦੇਖ ਲਓ, ਥੋੜ੍ਹੇ ਥੋੜ੍ਹੇ ਦਿਨਾਂ ਦੇ ਆ।
ਹੂੰ।
ਅੱਗੇ ਵੀ ਆਪਾਂ ਵੀਡੀਓ ਬਣਾਈ ਸੀ, ਉੱਤੇ ਦੋ ਭੇਡਾਂ ਸੂਈਆਂ ਹੋਈਆਂ ਸੀ। ਤੇ ਹਾਂ
ਤੇ ਜਿਵੇਂ ਦਰਸ਼ੀ ਨਾ ਬੱਕਰੀਆਂ ਜਦੋਂ ਚੱਲ ਆਪਾਂ ਦੇਖ ਲੈਂਦੇ ਹਾਂ ਵੀ ਦੁੱਧ ਵੱਧ ਦਿੰਦੀ ਆ, ਉਹਦਾ ਬੱਚਾ ਰੱਖ ਲੈਂਦੇ ਨੇ ਨਾ ਬਰੀਡਰ।
ਹਾਂਜੀ ਹਾਂਜੀ ਹਾਂ
ਤੇ ਜਿਵੇਂ ਆਹ ਬੱਚਾ ਰੱਖਿਆ ਹੋਇਆ ਤੇਰਾ ਜਾਂ ਜਿਹੜਾ ਸਤਰਾ ਪਹਿਲਾਂ ਰੱਖਿਆ ਹੋਇਆ ਹੈਗਾ ਵੱਡਾ ਖੜਾ ਗਾ, ਤਾਂ ਇਹ ਕੀ ਦੇਖ ਕੇ ਰੱਖਦੇ ਹੁੰਦੇ ਹੋ ਤੁਸੀਂ?
ਹਾਂ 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 ਹਾਂ। ਇਹ ਪਸ਼ੂ ਦਾ ਸੁਨੱਖਪੁਣੇ ਤੋਂ ਰੱਖੀਦਾ ਜੀ ਦੇਖ ਕੇ।
ਐ ਸੁਨੱਖ ਪੁਣਾ ਦੇਖ ਕੇ ਰੱਖੀਦਾ।
ਹਾਂ, ਉਹ ਬਰੀਡ ਵੀ ਕਿਹੜੀ ਵਧਾਉਂਦੀ ਆ, ਕਿਵੇਂ ਬੱਚਾ ਸੂੰਦਾ।
ਹੂੰ।
ਆਹ ਬੱਚੇ ਹੁਣ ਖੜੇ ਆਪਣੇ, ਇਹ ਪਤਾ ਲੱਗਦਾ ਵੀ ਇਹ ਛੱਤਰੇ ਦੇ ਆ। ਜਿਹੜੇ ਆਪਾਂ ਦੂਜੇ ਪਤਾ ਲੱਗੂ ਵੀ ਇਹ ਛੱਤਰੇ ਕਿਹੜੇ ਦੇ ਆ, ਕਿਹੜੇ ਦੇ ਨਹੀਂ ਹੈ।
ਅੱਛਾ।
ਹਾਂ, ਭੇਡ ਚੰਗੀ ਦਾ ਪਤਾ ਲੱਗ ਜਾਂਦਾ, ਉਹਦਾ ਬੱਚਾ ਰੱਖਣਾ।
ਠੀਕ ਹੈ ਠੀਕ ਹੈ। ਵੀ ਇੱਕ ਤਾਂ ਲੰਮਾ ਹੋਵੇ, ਵੀ ਇੱਕ ਊਂ ਸੁਨੱਖ ਪੁਣਾ ਜ਼ਿਆਦੇ, ਸੁਨੱਖ ਪੁਣਾ ਦੇਖਦੇ ਹੋ ਫਿਰ ਇਹ ਚ।
ਹਾਂ, ਬਸ ਐਂ। ਹਾਂ ਹਾਂ ਹਾਂ, ਸੁਨੱਖਪੁਣਾ ਤੇ ਲੰਬਾਈ ਤੇ ਹੈਟ।
ਹਾਈਟ।
ਜਿਵੇਂ ਹੁਣ ਆਹ ਲੇਲਾ ਖੜਾ ਗਾ, ਚਾਰ ਦੰਦ ਦੇਖੋ ਹੈਟ, ਹੈਟ ਦੇ ਨਾਲ ਥੋੜ੍ਹਾ ਜਿਹਾ ਮਤਲਬ ਹੋ ਜਾਂਦਾ, ਫਰਕ ਤਾਂ ਬਹੁਤ ਪੈਂਦਾ ਬੱਚਿਆਂ ਦਾ।
ਹੂੰ ਹੂੰ। ਠੀਕ ਹੈ। ਤੇ ਬਾਕੀ ਦੁੱਧ ਚੋਇਆ ਕਿਤੇ ਭੇਡ ਦਾ?
ਨਾ ਦੁੱਧ ਜੇ ਬੱਚਾ ਵੇਚਤਾ ਫਿਰ ਤਾਂ ਪੈਂਦਾ ਪੰਜ ਚਾਰ ਦਿਨ ਚੋਣਾ।
ਚੋ ਲੈਂਦੇ ਹੋ?
ਹਾਂ, ਤੇ ਨਹੀਂ ਇਹਦਾ ਮਤਲਬ ਇਹਨਾਂ ਦਾ ਫਿਰ ਕੋਈ ਚੋਣ ਵਾਲੀ ਸਮੱਸਿਆ ਐਡੀ ਤਾਂ ਹੈ ਨਹੀਂ।
ਅੱਛਾ।
ਤੇ ਦਿੰਦੀਆਂ ਵੀ ਦੋ ਚਾਰ ਦਿਨ ਹੀ, ਤੇ ਬੱਚਾ ਵਿਕ ਗਿਆ ਬਸ ਦੋ ਚਾਰ ਦਿਨ ਹੀ ਦੇਣਗੇ ਮੁੜ ਕੇ।
ਹੂੰ। ਬਾਈ ਊਂ ਭੇਡ ਕਿੰਨਾ ਕੁ ਦੁੱਧ ਦੇ ਦਿੰਦੀ ਆ?
ਭੇਡ ਹੁਣ ਵਾਢੀ ਦਾ ਕਿਲੋ ਦੋ ਦੋ ਡੇਢ ਡੇਢ ਕਿਲੋ ਵੀ ਦੇ ਦਿੰਦੀ ਆ ਜੇ ਬੱਚਾ ਵੇਚਿਆ ਹੋਵੇ।
ਅੱਛਾ।
ਤੇ ਨਹੀਂ ਤਾਂ ਫਿਰ ਜਿਵੇਂ ਬੱਚੇ ਚਾਹੁੰਦੇ ਆ ਫਿਰ ਇਹਨਾਂ ਦਾ ਮਸਲਾ ਹੀ ਨਹੀਂ, ਉਹ ਨਾਲ ਦੀ ਨਾਲ ਹੀ ਚੁੰਗੀ ਜਾਂਦੇ ਆ। ਤੇ ਹੁਣ ਐਂ ਐਂ ਚੁੰਗੀ ਜਾਣਾ ਨੇ।
ਅੱਛਾ, ਐਂ ਚੁੰਗੀ ਜਾਣਗੇ ਹੈਂ। ਤੇ
ਹਾਂ, ਬਾਕੀ ਆਪਣਾ ਉੱਧਰ ਇੱਕ ਫਾਰਮ।
ਅੱਛਾ, ਇੱਕ ਉਧਰ ਆ ਫਾਰਮ ਨਾ।
ਹਾਂ ਹਾਂ
ਤੇ ਜਿਵੇਂ ਬਾਈ ਆਹ ਫਿਰ ਵਿਕ ਜਾਂਦੀ ਆ ਆਹ ਰੂੜੀ?
ਹਾਂ ਹਾਂ, ਰੇਹ ਵਿਕਦਾ ਜੀ ਆਪਣਾ। ਇਹ ਬਾਰਾਂ ਤੇਰਾਂ ਸੌ ਨੂੰ ਟਰਾਲੀ ਇੱਥੇ ਪਾਉਣ ਵਾਲੇ ਆਪਣੇ ਆਲੂ ਵਾਲੇ ਲੈ ਗਏ, ਕਣਕ ਵਾਲੇ ਲੈ ਗਏ।
ਅੱਛਾ। ਹਾਂ।
ਤੇ ਰੂੜੀ ਆਪਣਾ ਬਾਹਰ ਪਲਾਟ 'ਚ ਲਾਈ ਹੁੰਦੀ ਆ।
ਅੱਛਾ।
ਬਾਹ ਬਾੜਾ ਦਾ ਆਪਾਂ ਸਾਫ਼ ਹੀ ਰੱਖਣਾ ਪੈਂਦਾ, ਬਾੜੇ 'ਚ ਤਾਂ ਬਾਹਲੀ ਸਮੱਸਿਆ ਆਪਾਂ ਹੋਣ ਨਹੀਂ ਦਿੰਦੇ।
ਹੂੰ।
ਤੇ ਬਾੜਾ ਸਾਫ਼ ਹੀ ਆਪਣਾ।
ਰੂੜੀ ਵਿਕ ਜਾਂਦੀ ਆ ਬਾਰਾਂ ਤੇਰਾਂ ਸੌ ਰੁਪਏ ਟਰਾਲੀ ਹੈ।
ਹਾਂ, ਟਰਾਲੀ ਟਰਾਲੀ ਬਾਰਾਂ ਤੇਰਾਂ ਸੌ ਨੂੰ।
ਇਹ ਕਿਹੜੇ ਲੈ ਕੇ ਜਾਂਦੇ ਆ ਫਿਰ, ਆਲੂ ਵਾਲੇ?
ਹਾਂ, ਆਲੂ ਵਾਲੇ ਵੀ ਜਾਂ ਕਿਸੇ ਨੇ ਕਣਕ 'ਚ ਜਾਂ ਕਿਸੇ ਨੇ ਭਾ ਮਤਲਬ ਮਿੱਟੀ ਚੱਕੀ ਆ ਪੈਲੀ ਪਾਉਣਾ ਪਾ ਲੈਂਦੇ ਆ, ਸਾਰੇ ਜਨਤਾ ਪਾ ਲੈਂਦੀ ਆ, ਕੋਈ ਉਹਦਾ ਐਡੀ ਖਾਸ ਗੱਲ ਨਹੀਂ ਭਾਈ।
ਹੂੰ।
ਠੀਕ ਆ।
ਤੇਰਾ ਦੂਜਾ ਵਾੜਾ ਦਿਖਾਉਨੇ ਆ।
ਹਾਂ ਹਾਂ, ਅੱਧੋ ਅੱਧੀ ਐਂ ਮਾਲ ਕਰਦੇ ਆ, ਦੋਨੇ ਫਾਰਮਾਂ 'ਚ ਸਖਾਲਾ ਬੈਠਾ ਰਹਿੰਦਾ ਮਾਲ।
ਹੂੰ।
ਇੱਧਰ ਸਮੱਸਿਆ ਨਹੀਂ ਕੋਈ ਆਉਂਦੀ, ਉੱਧਰ ਨਹੀਂ ਆਉਂਦੀ।
ਇਹ ਦੂਜੇ ਫਾਰਮ ਦੀ ਆ ਬਾਈ ਬਾਈ ਦੇ।
ਤੇ ਇੱਕ ਫਾਰਮ ਪਹਿਲਾਂ ਦਿਖਾਇਆ ਤੁਹਾਨੂੰ। ਤੇ ਦਰਸ਼ੀ ਬਾਈ, ਜਿਵੇਂ ਹਨਾ ਭੇਡ ਆ, ਵੀ ਕਿੰਨੇ ਟਾਈਮ 'ਚ ਇਹ ਕ੍ਰਾਸ ਹੋ ਜਾਂਦੀ ਆ, ਤਿਆਰ ਹੋ ਜਾਂਦੀ ਆ ਕ੍ਰਾਸ ਹੋਣ ਨੂੰ?
ਹਾਂਜੀ ਹਾਂਜੀ। ਇਹ ਕ੍ਰਾਸ ਹੋਣ ਨੂੰ ਮਤਲਬ ਜੇ ਸਮਾਈ ਹੋਵੇ ਤਾਂ ਜੀ ਇੱਕ ਸਾਲ ਦੇ ਵਿੱਚ ਤੇ ਕ੍ਰਾਸ ਹੋ ਜਾਂਦੀ ਆ।
ਠੀਕ ਹੈ।
ਹਾਂ,
ਇਹ 'ਚ ਬਾਈ ਕ੍ਰਾਸ ਕਰਾਉਣ ਵੇਲੇ ਵੀ ਭਾਰ ਦੇਖਣਾ ਹੁੰਦਾ ਜਾਂ ਕੱਲੀ ਹਾਈਟ ਹਾਈਟ ਹੀ ਦੇਖਣੀ?
ਨਹੀਂ ਨਹੀਂ, ਹਾਈਟ ਦਾ ਭਾਰ ਪੂਰ ਦਾ ਇਹਦਾ ਕੋਈ ਚੱਕਰ ਨਹੀਂ, ਇਹਨੇ ਹਾਈਟ ਨਾਲ ਬਣਨਾ।
ਹੂੰ ਹੂੰ
ਆਪਾਂ ਸਾਲ ਬਾਅਦ ਇਹ ਮੁੰਨਣੀ ਆ, ਸਾਲ ਦੇ ਵਿੱਚ ਵਿੱਚ ਜਦੋਂ ਇਹਨੇ ਦੋ ਦੰਦ ਤੇ ਭੇਡ ਨੇ ਕ੍ਰਾਸ ਹੋ ਜਾਣਾ।
ਹੂੰ। ਅੱਛਾ, ਦੋ ਦੰਦ ਤੇ ਕ੍ਰਾਸ ਹੋ ਜਾਂਦੀ ਆ ਭੇਡ।
ਹਾਂਜੀ ਹਾਂਜੀ ਹਾਂਜੀ। ਖੀਰੀਆਂ ਬੱਚੀਆਂ ਤੇ ਮਤਲਬ ਜਾ ਕੇ ਜਦੋਂ ਸੌ ਹੁਣ ਆਹ ਖੀਰੀਆਂ ਲੈ ਲਈਆਂ ਖੜੀਆਂ।
ਅੱਛਾ, ਖੀਰੀਆਂ ਨੇ।
ਹਾਂ, ਇਹ ਨਹੀਂ, ਇਹ ਹਜੇ ਜਾ ਕੇ ਨਾ ਵਿੱਚ ਤਾਂ ਛੋਟੀਆਂ ਜਿਹੜੀਆਂ ਕਾਲੇ ਕਹਿੰਦੇ ਮੇਲੇ ਵੇਲੇ ਦਾ ਜਨਮ ਆ ਇਹਨਾਂ ਦਾ, ਇਹ ਸਾਲ ਨੂੰ ਜਾ ਕੇ ਕਾਲੇ ਕਹਿੰਦੇ ਮੇਲੇ ਵੇਲੇ ਕ੍ਰਾਸ ਹੋਣਗੀਆਂ, ਉਹਦੀ ਆਪਾਂ ਮੁੰਨ ਦੇਣੀਆਂ ਇਹ।
ਹੁਣ ਇੱਥੇ ਇਹ ਗੱਭਣ ਨੇ ਸਾਰੀਆਂ? ਅੱਛਾ, ਉਹਦੀ ਮੁੰਨ ਦੇਣੀਆਂ ਨੇ।
ਹਾਂ, ਉਹਦੇ ਮੁੰਨਣੀਆਂ, ਉਹਦੇ ਬਾਅਦ ਹੀ ਨਾਲ ਹੀ ਕ੍ਰਾਸ ਹੋ ਜਾਣਗੀਆਂ।
ਠੀਕ ਹੈ।
ਹੂੰ ਹੂੰ।
ਤੇ ਬਾਕੀ ਬਈ ਜਦੋਂ ਕ੍ਰਾਸ ਹੋ ਗਈਆਂ ਫਿਰ ਕੀ ਧਿਆਨ ਰੱਖਣਾ ਪੈਂਦਾ, ਕੀ ਖੁਰਾਕ ਹੁੰਦੀ ਹੈ ਇਹਨਾਂ ਦੀ?
ਖੁਰਾਕ ਤਾਂ ਬਸ ਆ ਨਾਲ ਹੀ ਤੇ ਨੀਰਾ ਚਾਰਾ ਪਾਉਣਾ, ਇਹਨਾਂ ਦਾ ਕੋਈ ਖਾਸ ਲੰਮਾ ਚੌੜਾ ਕੰਮ ਨਹੀਂ।
ਹੂੰ
ਤੇ ਸੇਵਾ ਜਿਵੇਂ ਬਾਹਰ ਆ ਜੇ ਕਈ ਵਾਰੀ ਪਸ਼ੂ ਭੁੱਖੇ ਆ ਤਾਂ ਕਿ ਘਰੇ ਖੋਣੀਆਂ ਲਾਈਆਂ, ਉਧਰ ਆਪਣੇ ਫਾਰਮ 'ਚ ਲਾਈਆਂ, ਇੱਧਰ ਲਾਈਆਂ, ਅੱਡੋ ਅੱਡੀ ਨੀਰਾ ਦੇਖ ਇੱਧਰ ਆ ਭਰਿਆ ਪਿਆ ਕਮਰੇ, ਉਧਰ ਭਰਿਆ ਵਾ।
ਹੂੰ। ਠੀਕ ਹੈ। ਹੂੰ।
ਜਦੋਂ ਪਾਉਣਾ ਪਾਲੀ ਆ, ਨਹੀਂ ਪਾਲੀ ਵੀ ਹੈਗਾ ਘਰੇ, ਚੱਲ ਕੋਈ ਨਹੀਂ, ਬੁੜੀਆਂ ਵੀ ਆਪਣਾ ਸਾਥ ਦਿੰਦੇ ਆ, ਘਰ ਦੇ ਪਾ ਦਿੰਦੇ ਆ ਜਵਾਕਾਂ ਨੂੰਹਾਂ ਆਪਣੀਆਂ ਤੋਂ, ਆ ਉਹ ਵੀ ਪਾ ਦਿੰਦੇ ਆ ਪੱਠੇ।
ਠੀਕ ਹੈ। ਹੂੰ।
ਕੋਈ ਐਡਾ ਸੰਗ ਸ਼ਰਮ ਵਾਲਾ ਕੰਮ ਨਹੀਂ ਜੇ, ਕੰਮ ਹੈ ਪੂਰਾ ਵਧੀਆ ਜੀ, ਪਿਓਰ ਵਾਲਾ ਕੰਮ ਆ ਜੀ, ਪੂਰਾ ਟੌਰ ਹੀ।
ਅੱਛਾ। ਠੀਕ ਹੈ।
ਹਾਂ, ਜੇ ਹੁਣ ਅਗਲਾ ਸੰਗ ਹੀ ਮੰਨੀ ਜਾਂਦਾ ਭੇਡ ਬੱਕਰੀ ਹੈ ਜੀ ਉਹ ਆ, ਫੇਰ ਅਗਲਾ ਤੈਨੂੰ ਪਤਾ ਹੀ ਆ ਕੀ ਹੋਊ।
ਹੂੰ। ਤੇ ਇਹ 'ਚੋਂ ਬਾਈ ਬਿਮਾਰੀ ਠਮਾਰੀ ਕੀ ਆਉਂਦੀ ਹੈ ਇਹ 'ਚ?
ਇਹਦਾ ਬਿਮਾਰੀ ਠਮਾਰੀ ਐਡੀ ਹੈ ਨਹੀਂ, ਬਸ ਦਵਾਈ ਦਾ ਇਹਨਾਂ ਦੀ ਵੈਕਸੀਨ ਕਰਾ ਲਓ ਜੀ ਇਹਨਾਂ ਨੂੰ ਇੱਕ ਵਾਰੀ।
ਅੱਛਾ।
ਉਸ ਤੋਂ ਬਾਅਦ ਜਿਹੜੀ ਚਿਹਰੇ ਵਾਲੀ ਦਵਾਈ ਆ, ਉਹ ਮਤਲਬ ਆਪਾਂ ਨੂੰ ਸਾਲ ਦੇ ਵਿੱਚ ਤਿੰਨ ਵਾਰੀ ਦੇਣੀ ਪੈਣੀ ਆ।
ਹੂੰ। ਅੱਛਾ, ਚਰੇ ਵਾਲੀ ਕਿਵੇਂ?
ਚਿਹਰਾ ਜਿਵੇਂ ਮਤਲਬ ਗਰੌਸ ਕਰਨੀ ਆ ਜਾਂ ਪਸ਼ੂਆਂ ਨੂੰ ਕੀੜੇ ਕੱਪੇ ਵਾਲੀ, ਪੱਠੇ ਵਾਲੀ, ਹਾਂ, ਉਹ ਆਪਾਂ ਤਿੰਨ ਵਾਰੀ ਦੇਣੀ ਆ ਅੱਡੋ ਅੱਡੀ ਬਦਲ ਕੇ।
ਅੱਛਾ, ਡੀਵਾਰਮਿੰਗ ਵਾਲੀ।
ਕੇਰਾਂ ਜੇ ਫੱਗਣ ਚ ਇਹ ਦਾ ਜਰਨ ਵਾਲਾ ਦੇਣੀ ਆ ਜੈ ਕਿਲੋ, ਇੱਕ ਵਾਰੀ ਹਾੜੇ ਵੇਲੇ ਜੈ ਕਿਲੋ ਦੇਣੀ ਆ, ਵਿਚਾਲੇ ਆ ਕੇ ਆਪਾਂ ਨੂੰ ਹਾਈ ਟੱਕ ਦੇਣੀ ਪੈਣੀ ਆ।
ਹੂੰ ਹੂੰ। ਠੀਕ ਹੈ।
ਤਿੰਨੇ ਦਾਰੂਆਂ ਅੱਡੋ ਅੱਡੀ ਦੇਣੀਆਂ ਆਪਾਂ ਇਹ।
ਅੱਛਾ, ਇਕੱਲੀ ਉਹੀ ਦੇਣੀ ਪੈਂਦੀ ਆ, ਹੋਰ ਖਰਚਾ ਨਹੀਂ ਹੈਗਾ ਕੋਈ?
ਨਹੀਂ ਨਹੀਂ, ਹੋਰ ਕੋਈ ਖਰਚਾ ਨਹੀਂ। ਜੇ ਟੀਕਾ ਮਾੜਾ ਮੋਟਾ ਬੁਖਾਰ ਆ ਤਾਂ ਕੰਨ ਦੇਖੋ, ਟੀਕਾ ਮੈਕਲਾ ਲਾ ਕੇ ਰੱਖੋ ਆਪਣੀ ਵੈਕਸੀਨ, ਤੇ ਉਹ ਟੀਕਾ ਲਾ ਲਓ, ਟੈਰਾਮਾਈਸਿਨ ਹੋਇਆ, ਨਾਵਲਜੀਨ ਹੋਇਆ, ਤੇ ਉਹ ਰੱਖਣਾ ਆਪਾਂ ਨੂੰ ਜ਼ਰੂਰੀ ਆ।
ਹੂੰ ਹੂੰ।
ਤੇ ਬਾਹਲੀ ਗੱਲ ਇਹਨਾਂ ਨੂੰ ਐਡੀ ਛੇਤੀ ਮਹਾਰਾਜ ਦੀ ਕਿਰਪਾ ਨਾਲ ਕੋਈ ਹੁੰਦੀ ਨਹੀਂ ਬਿਮਾਰੀ ਵਾਲਾ ਕੰਮ।
ਅੱਛਾ, ਇਹ ਬਿਮਾਰੀ ਤਾਂ ਹੈ ਹੀ ਨਹੀਂ।
ਨਹੀਂ ਨਹੀਂ ਨਹੀਂ, ਐਡਾ ਨਹੀਂ ਕੋਈ ਚੱਕਰ।
ਠੀਕ ਆ। ਇਹਨਾਂ ਦੀ ਊਂ ਦੇਖਭਾਲ ਫਿਰ ਕੀ ਕਰਨੀ ਪੈਂਦੀ?
ਹਾਂ
ਮੈਂ ਇਕੱਲਾ ਇਹਨਾਂ ਨੂੰ ਨੀਰਾ ਚਾਰੀ ਪਾਈ ਚੱਲੇ ਹੈ।
ਹਾਂ, ਨੀਰਾ ਚਾਰਾ ਪਾਵੇ ਜੇ, ਬਾਕੀ ਬੰਦਾ ਰੱਖਿਆ ਮਾੜਾ ਮੋਟਾ ਸਾ ਗੇੜਾ ਦੇਣਾ, ਜਿਵੇਂ ਹੁਣ ਖੁੰਡੀਆਂ 'ਚ ਤੇ ਐਂ ਲਾਈਆਂ ਵੀਆਂ ਚਰੀ ਜਾਂਦੀਆਂ।
ਹੂੰ। ਅੱਛਾ।
ਤੇ ਹਾਂ, ਕੋਈ ਖਾਸ ਐਡੀ ਵੱਡੀ ਲੰਮੀ ਚੌੜੀ ਗੱਲ ਨਹੀਂ। ਤੇ ਜੇ ਕਿਸੇ ਨੇ ਘਰੇ ਰੱਖਣੀਆਂ, ਮੇਰੇ ਵੀਰ ਨੇ ਚਾਹੁੰਦਾ ਫਾਰਮ ਨੂੰ ਘਰੇ ਵੀ ਪਾਉਣਾ, ਘਰੇ ਵੀ ਕਾਮਯਾਬ ਆ ਪੂਰੀਆਂ ਇਹ।
ਠੀਕ ਆ। ਹੂੰ। ਅੱਛਾ।
ਹਾਂ ਹਾਂ, ਕੋਈ ਚੱਕਰ ਨਹੀਂ।
ਠੀਕ ਹੈ। ਤੇ ਬਾਈ ਦਰਸ਼ੀ, ਜਿਵੇਂ ਇਹ ਹੈ ਨਾ ਕ੍ਰਾਸ ਹੋ ਗਈ, ਤਾਂ ਮੰਨ ਕੇ ਚਲੋ ਸੂਣ ਤੋਂ ਪਹਿਲਾਂ ਕੀ ਧਿਆਨ ਰੱਖਣਾ ਹੁੰਦਾ ਇਹਦਾ ਖੁਰਾਕ ਖਰੂਕ ਦਾ?
ਹਾਂ ਜੇ ਹਾਂਜੀ, ਬਸ ਕੋਈ ਜਿਵੇਂ ਮਤਲਬ ਹੁਣ ਆਹ ਲੈ ਲਈ ਆ, ਪਲੂਣ ਲੈ ਲਈ ਆ, ਇਹ ਸੂਣੀ ਆ ਜਿਹੜੀ ਦੂਜੀ ਆ, ਕਈ ਵਾਰੀ ਸੂਹ ਤਾਂ ਆਪ ਹੀ ਪੈਂਦੀਆਂ, ਕਈ ਵਾਰੀ ਦੋ ਬੱਚੇ ਦਿੰਦੀਆਂ, ਬੱਚਾ ਮਾੜਾ ਮਾੜਾ ਧਿਆਨ ਆ ਵੀ ਸੂਪੀ ਤੇ ਚੱਕਣਾ ਬੱਚਾ ਜਾਂ ਮਾੜਾ ਮੋਟਾ ਝਗਾਉਣਾ, ਜਦੋਂ ਪੰਦਰਾਂ ਵੀਹ ਮਿੰਟਾਂ ਬਾਅਦ ਬੱਚਾ ਆਪ ਹੀ ਚੁੰਘਣ ਲੱਗ ਜਾਂਦਾ।
ਹੂੰ ਹੂੰ।
ਕੋਈ ਐਡਾ ਲੰਮਾ ਚੌੜਾ ਨਹੀਂ, ਮਾੜੀ ਜਿਹੀ ਊਂ ਧਿਆਨ ਰੱਖਣਾ ਵੀ ਕਈ ਵਾਰੀ ਬੱਚਾ ਨਾ ਥੱਲੇ ਦੱਬਿਆ ਜਾਵੇ ਵੀ ਜਾਂ ਕੋਈ।
ਆਪ ਹੀ ਸੂਕ ਪੈਂਦੀ ਆ।
ਹਾਂ, ਸੂਹ ਪੈਂਦੀਆਂ, ਕੋਈ ਐਡੀ ਖਾਸ ਲੰਮੀ ਚੌੜੀ ਨਹੀਂ ਵੀ ਇਹ ਸੌਣੀਆਂ ਜ਼ਰੂਰੀ ਆ, ਸੂਹ ਵੀ ਪੈਂਦੀਆਂ ਆਪੇ।
ਹੂੰ।
ਠੀਕ ਹੈ।
ਤੇ ਹੁਣ ਉਹ ਤਾਂ ਕਈ ਵਾਰੀ ਕੁਦਰਤੀ ਪਤਾ ਵੀ ਨਹੀਂ ਲੱਗਦਾ ਵੀ ਅੱਜ ਜਾਂ ਸੂ ਜਾਂ ਵਿੱਚ ਪਤਾ, ਜਿਹੜੇ ਬੰਦੇ ਹੁਣ ਸਾਨੂੰ ਤਾਂ ਪਤਾ ਵੀ ਆਹ ਭੇਡ ਅੱਜ ਜਾਂ ਸੂਗੀ।
ਹੂੰ। ਫਿਰ ਉਹਦਾ ਧਿਆਨ ਰੱਖ ਲੈਂਦੇ ਹੋ।
ਹਾਂ, ਉਹਦਾ ਬਸ ਬੰਦੇ ਨੂੰ ਦੱਸ ਦੇਣਾ, ਜੇ ਬੰਦਾ ਘਰੇ ਨਹੀਂ ਤਾਂ ਆਪ ਬੁੜੀਆਂ ਨੇ ਦੱਸ ਦੇਣਾ, ਫਿਰ ਉਹ ਪਤਾ ਲੱਗ ਜਾਂਦਾ ਵੀ ਬੱਚੇ ਦੋ ਦੇ ਤੇ ਕਿਤੇ ਆਸੇ ਪਾਸੇ ਨਾ ਹੋ ਜੇ ਜਾਂ ਮਿੱਧਿਆ ਨਾ ਜਾਵੇ।
ਠੀਕ ਹੈ। ਹੂੰ।
ਦੋ ਬਸ ਘੰਟੇ ਦੋ ਹੀ ਆ, ਜਦੋਂ ਉੱਠ ਖੜਿਆ ਫਿਰ ਕੋਈ ਫਿਕਰ ਨਹੀਂ, ਫਿਰ ਆਪਦੇ ਆਪ ਫਿਰ ਆਪਦੇ ਆਪ ਚੁੰਗਣ ਲੱਗ ਜਾਣਗੇ, ਆਪਦੇ ਆਪ ਹੀ ਇਹਨਾਂ ਨੇ ਸਾਰਾ ਕੁਝ ਕਰੀ ਜਾਣਾ।
ਫੇਰ ਨਹੀਂ, ਫੇਰ ਆਪਦੇ ਆਪ। ਹੂੰ। ਠੀਕ ਹੈ।
ਹਾਂ, ਬਾਕੀ ਇੱਧਰ ਪਸ਼ੂਆਂ ਤੇ ਮਾਰੋ ਕੈਮਰਾ, ਦੇਖੋ ਸਾਰਾ ਮਾਲ।
ਹੂੰ। ਲਓ ਵੀ ਆ ਬਈ ਇਹਦੀਆਂ ਭੇਡਾਂ ਨੇ ਬਾਈ ਦੀਆਂ। ਦਰਸ਼ੀ ਜਿਵੇਂ ਬਾਈ ਉਹਦੇ ਮੂਹਰੇ ਹੈ ਨਹੀਂ ਵਾਲ।
ਹਾਂ, ਉਹ ਪਿਆ ਸਾਰੀਆਂ ਆਪਣੇ ਪਿਓਰ ਚਾ ਵਾਲਾਂ ਦੇ ਆ ਤੇ ਮੂਹਰੋਂ ਤੁਰਦੀਆਂ ਦੇ ਪਤਾ ਲੱਗੂ ਤੁਹਾਨੂੰ। ਆਹ ਦੇਖੋ, ਇਹਦੇ ਵੀ ਦੇਖ ਲਓ, ਇਹਨਾਂ ਸਾਰੀਆਂ ਦੇ ਦੇਖੋ ਧੌਣਾਂ ਤੋਂ।
ਠੀਕ ਹੈ। ਹੂੰ।
ਆਹ ਦੇਖਾ, ਆਹ ਲੈ ਲਈਆਂ ਹਜੇ ਹੁਣ, ਆਹ ਤੇ ਛੋਟੀਆਂ ਹਜੇ, ਤੇ ਇਹ ਹੁਣ ਕਾਲੇ ਕਹਿੰਦੇ ਮੇਲੇ ਵੇਲੇ ਨੂੰ ਵਿੱਚ ਸਾਲ ਦੀਆਂ ਹੋਣੀਆਂ ਇਹ।
ਅੱਛਾ। ਅੱਛਾ।
ਤੇ ਉਧਰੋਂ ਆਪਾਂ ਮਹਾਰਾਜ ਦੀ ਕਿਰਪਾ ਨਾਲ ਮਾਤਾ ਦੇ ਜਾ ਹੁਣ, ਉਧਰੋਂ ਆ ਕੇ ਪੰਜਾਂ ਸੱਤਾਂ ਦਿਨਾਂ ਬਾਅਦ ਮੁੰਨ ਦੇਣੀਆਂ, ਨਾਲ ਦੀ ਨਾਲ ਹੀ ਮੁੰਨਣ ਸਾਰ ਉਧਰ ਮੂਹਰੇ ਰੁੱਤ ਚੰਗੀ ਆ ਜਾਂਦੀ ਆ, ਫਿਰ ਇਹ ਕ੍ਰੋਸ ਹੋ ਜਾਂਦੇ ਆ ਪਸ਼ੂ।
ਠੀਕ ਹੈ। ਹੂੰ।
ਬਸ ਪੰਜੀ ਮਹੀਨੇ ਸੂ ਪੈਂਦੀਆਂ, ਕਿਹੜਾ ਕੋਈ ਬਾਹਲਾ ਲੰਮੇ ਚੌੜਾ ਕੰਮ ਆ।
ਠੀਕ ਹੈ।
ਹਾਂ, ਤੇ ਬਾਕੀ ਸਾਂਭਣ ਦੇ ਬੱਚਿਆਂ ਨੂੰ ਪਤਾ ਹੁੰਦਾ, ਜੇ ਹੁਣ ਕੋਈ ਪਾਲੀ ਟ੍ਰੇਨ ਵੀ ਕਰਨਾ ਪੈਂਦੇ ਹੁੰਦੇ ਆ, ਦੱਸਣਾ ਵੀ ਪੈਂਦਾ ਸਾਰਾ ਕੁਛ।
ਹੂੰ। ਹੂੰ ਹੂੰ।
ਤੇ ਕੋਈ ਐਡਾ ਖਾਸ ਵੱਡਾ ਲੰਮਾ ਚੌੜਾ ਕੰਮ ਨਹੀਂ ਹੈਗਾ ਵੀ ਇਹ ਮੂਲੋਂ ਹੀ ਬਾਹਲਾ ਔਖਾ। ਤੇ ਬੱਕਰੀ ਦਾ ਹੁਣ ਆਪਾਂ ਨੂੰ ਦਾਣੇ ਵੀ ਪਾਉਣੇ ਆ, ਭੈਣ ਚੋ ਦਾਣ ਘਰੇ ਵੀ ਸਾਰਾ ਕੁਝ ਕਰਨਾ ਪੈਂਦਾ, ਬਾਹਰ ਡਾਹਣੀ ਤੋਂ ਬਿਨਾਂ ਉਹਨੇ ਬਚਣਾ ਨਹੀਂ।
ਹੂੰ। ਬਾਹਰ ਵੀ ਚਾਰਨੀ ਪੈਂਦੀਆਂ ਨੇ। ਹੂੰ।
ਇਹ ਆ ਗਰੀਬ ਜਨਤਾ ਨਾ ਡਾਹਣੀ ਭਾਲੇ, ਜੇ ਕਿਤੇ ਕੁਦਰਤੀ ਚੌੜ ਚ ਪਾਉਂਦੇ ਤਾਂ ਪਾਈ ਜਾਓ, ਤੇ ਨਹੀਂ ਆ ਖੁੰਡੀਆਂ ਲਾਈਆਂ, ਨੀਰਾ ਆਪਣੇ ਭਰੇ ਪਏ ਅੰਦਰ।
ਅੱਛਾ।
ਤੇ ਨੀਰਾ ਮੈਂ ਚੌਵੀ ਘੰਟੇ ਨੀਰਾ ਹੀ ਵੱਧ ਪਾਉਣਾ।
ਠੀਕ ਹੈ।
ਹੂੰ।
ਵੀ ਬਾਹਰ ਦਾ ਥੱਲੇ ਖਾ ਲੈਂਦੇ ਨੇ ਨਾ ਮਾੜਾ ਮੋਟਾ।
ਆਹ ਥੱਲੇ ਗੇੜਾ ਦਿੱਤਾ, ਕੋਈ ਘਾਹ ਘੂਹ ਚਰਿਆ ਹੀ ਜਾਂ ਉਹ ਟੱਪ ਟੁੱਪ ਆਈਆਂ, ਤੇ ਨੀਰਾ ਅਸੀਂ ਦੋ ਟਾਈਮ ਪਾਉਣੇ ਹੀ ਪਾਉਣੇ ਆ ਰੱਜਵਾਂ।
ਹੂੰ। ਅੱਛਾ।
ਹਾਂ, ਮੂੰਗੀ ਦਾ ਹੋਇਆ, ਗੁਆਰੀ ਦਾ ਹੋਇਆ, ਬਸ ਮੈਂ ਹੋਰ ਨੀਰਾ ਨਹੀਂ ਪਾਉਂਦਾ, ਮੂੰਗੀ ਦਾ ਥੋੜ੍ਹਾ ਜਿਹਾ ਵੱਧ ਪਾਉਣਾ।
ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਜਿਹੜੀ ਇਹ ਜਾਣਕਾਰੀ ਦਿੱਤੀ।
ਹਾਂਜੀ ਹਾਂਜੀ, ਬਸ ਧੰਨਵਾਦ, ਧੰਨਵਾਦ ਹਾਂਜੀ।